ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਵੀਰ ਸੋਨੂ ਉਹਨਾਂ ਦੇ ਫਾਰਮ ਤੇ ਆਏ ਆ ਤੇ ਫਤਿਹਗੜ੍ਹ ਪੰਜਤੂਰ ਬਿਲਕੁਲ ਨਜ਼ਦੀਕ, ਜੋਗੇ ਵਾਲਾ ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ। ਸੋ ਮਖੂ, ਕੋਟ ਈਸੇ ਖਾਂ, ਜੀਰਾ, ਚਾਹੇ ਧਰਮਕੋਟ ਦੀ ਗੱਲ ਕਰ ਲਈਏ, ਕੋਈ 15 16 16 ਕਿਲੋਮੀਟਰ ਦੀ ਦੂਰੀ ਤੇ ਇਹ ਸ਼ਹਿਰ ਕਸਬੇ ਆ। ਤੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਫਤਿਹਗੜ੍ਹ ਪੰਜਤੂਰ ਦੇ ਨਾਲ ਲੱਗਦਾ ਪਿੰਡ ਚੋਟੀਆਂ। ਮੋਗੇ ਤੋਂ ਤਕਰੀਬਨ 25 26 ਕਿਲੋਮੀਟਰ ਦੀ ਦੂਰੀ ਆ। ਤੇ ਦੋਸਤੋ, ਰੂਟੀਨ ਦੇ ਵਿੱਚ ਆਪਾਂ ਵੀਡੀਓ ਪਾਈ ਦੀਆਂ ਨੇ ਇਸ ਘਰੋਂ, ਵੀਰ ਸੋਨੂ ਹੁਣਾਂ ਦੇ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੇਰ ਆਪਾਂ ਤੁਹਾਨੂੰ ਪਸ਼ੂ ਦਿਖਾ ਦੇਣੇ ਆ। ਤਕਰੀਬਨ 8 ਕੁ ਮੱਝਾਂ ਦਿਖਾਉਣੀਆਂ ਨੇ, 6 ਸੂਈਆਂ ਸਵਾਈਆਂ, 2 ਗੱਬਣ, ਇੱਕ ਵੱਛੀ ਦਿਖਾਵਾਂਗੇ ਤੁਹਾਨੂੰ ਜਰਸੀ ਬਰੀਡ ਦੇ ਵਿੱਚ। ਸੋ ਮਾਲ ਜ਼ਿਆਦਾਤਰ ਸੂਇਆ ਸਵਾਇਆ ਤੇ ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਬੇਨਤੀ ਆਪਾਂ ਕਰਦੇ ਆ ਹੱਥ ਜੋੜ ਕੇ, ਠੀਕ ਆ ਜੀ, ਕੋਈ ਭਰਾ ਖਰੀਦੀ ਕਰਨ ਆ ਰਿਹਾ ਤੇ ਆਪਣੀ 2 ਟਾਈਮ ਚੋਲੋ, 3 ਟਾਈਮ ਚੋਲੋ। ਮਾਲ ਰੋਜ਼ ਰੂਟੀਨ ਦੇ ਵਿੱਚ ਨਵਾਂ ਆਇਆ ਗਿਆ ਰਹਿੰਦਾ। ਅੱਜ ਤਰੀਕ ਤੁਸੀਂ ਨੋਟ ਕਰ ਲਓ, 5 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 9, 9:30 ਵਜੇ ਦਾ ਹੈ। ਸੋ ਨੀਲੀ ਰਾਵੀ ਦੇ ਅੰਗ ਤੁਹਾਨੂੰ ਦਿਖਾ ਦਿਆਂਗੇ। ਨੀਲੀ ਰਾਵੀ ਦੀਆਂ ਦੋ ਮੱਝਾਂ ਝੋਟੀਆਂ ਨੇ, ਦੋ ਮਗਰ ਹੀ ਕੱਟੀਆਂ। ਸੋ ਬਾਕੀ ਮਾਲ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ, ਕੱਟੀਆਂ, ਮੇਲ ਕਾਫ ਜਿਨ੍ਹਾਂ ਦੇ ਮਗਰ ਹੋਣਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸੋ ਪਸ਼ੂ ਆਏ ਗਏ ਰਹਿੰਦੇ ਆ ਤੇ ਵੱਡੀ ਗਿਣਤੀ ਦੇ ਵਿੱਚ ਕੋਈ 8-10 ਨਗ ਜਿਹੜੇ ਆ ਇਸ ਕਿੱਲੇ ਤੇ ਮੌਜੂਦ ਹੁੰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਸੋਨੇ ਵੀਰ, ਠੀਕ ਠਾਕ?
ਹਾਂ, ਕਿਰਪਾ ਹੀ ਗੁਰੂ ਰਾਮਦਾਸ ਦੀ ਬੜੀ, ਜਿੰਨੀ ਵੀ ਕਹਿ ਦਈਏ।
ਚਲੋ ਸ਼ੁਕਰ ਹੈ ਮਾਲਕ ਦਾ।
ਆਪਣੇ ਕੋਲ 8 ਹੀ ਜੀ, ਦੋ ਗੱਭਣਾਂ, 6 ਸੂਈਆਂ, ਇੱਕ ਵੈੜ ਆਈ ਸੂਈ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਜਰਸੀ ਵਿੱਚ ਦੂਜਾ ਸੂਆ, 12 ਕਿਲੋ ਦੁੱਧ ਚੋਣ ਵਾਲਾ ਵੈੜ ਥੱਲੇ।
ਆ ਜਰਸੀ ਵਿੱਚ? ਹਾਂਜੀ, 12 ਕਿਲੋ ਦੁੱਧ ਹਾਜ਼ਰ।
ਹਾਂ, ਹਾਜ਼ਰ ਬਿਲਕੁਲ ਜੀ।
ਲਓ ਵੀ ਸ਼ੁਰੂਆਤ ਇੱਥੋਂ ਕਰ ਲਈ ਹੈ, ਠੀਕ ਆ ਜੀ। 12 ਕਿਲੋ ਦੁੱਧ ਹਾਜ਼ਰ, ਇੱਕ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਜਰਸੀ ਨਸਲ ਬਰੀਡ ਦੇ ਵਿੱਚ ਆ। ਮਗਰ ਕੀ ਇਹਦੇ?
ਵੱਛਾ ਜੀ।
ਵੱਛਾ ਮਗਰ ਆ, ਮੇਲ ਕਾਫ। ਕਿੰਨੇ ਦਿਨਾਂ ਦੀ ਸੂਈ ਹੈ ਸੋਨੂੰ?
ਸੰਧੂ ਸਾਹਿਬ 10-12 ਦਿਨ ਹੋ ਗਏ ਜੀ।
ਲਓ ਵੀ 10 12 ਦਿਨਾਂ ਦੀ ਸੂਈ ਹੈ ਤੇ 12 ਕਿਲੋ ਦੁੱਧ ਹੁਣ ਹਾਜ਼ਰ ਮੌਕੇ ਤੇ, ਠੀਕ ਆ ਜੀ। ਸੋ ਲਵੀ ਵੱਛੀ ਆ ਤੇ ਮੂੰਹੋਂ ਦੰਦੀ ਸੋਨੂੰ ਪਤਾ ਕੀ ਹੈ ਵੀਰੇ?
ਫੜਿਆ ਨਹੀਂ ਸੰਧੂ ਸਾਹਿਬ ਜੀ ਮੂੰਹ ਆਪਾਂ।
ਠੀਕ ਆ,
ਹਾਂਜੀ
ਆਹ ਦੇਖੋ ਜੀ, ਠੀਕ ਆ ਜੀ, ਹੈ ਵੈਸੇ ਕੂਲੀ ਹੈ ਵੱਛੀ, ਪਹਿਲਾ ਸੂਆ ਪਲੂਣ ਸੂਈ ਆ, ਠੀਕ ਆ ਜੀ। ਥਣ ਪੂਰਾ ਹੱਥੀ ਮੁੱਠੀ ਵਾਲਾ। ਸੋ 12 ਕਿਲੋ ਦੁੱਧ, ਕੋਈ 10 12 ਕੁ ਦਿਨਾਂ ਦੀ ਸੂਈ ਆ, ਵੱਛੇ ਨੂੰ ਜਨਮ ਦਿੱਤਾ, ਠੀਕ ਆ ਜੀ। ਸੋ ਚਵਾਈ ਚਬੂਈ ਚੰਗੀ ਆ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਤੇ ਆਪਣੀ ਚੋਗੇ ਤੁਸੀਂ ਦੇਖ ਹੀ ਲੈਣੀ ਹੈ, ਕਿਉਂਕਿ ਮਾਲ ਜਿਹੜਾ ਸੋਇਆ ਸਵਾਇਆ ਉਹਦੇ ਵਿੱਚ ਤਾਂ ਕੋਈ ਕਿੰਤੂ ਪਰੰਤੂ ਕੋਈ ਦੋ ਗੱਲਾਂ ਰਹਿ ਨਹੀਂ ਜਾਂਦੀਆਂ, ਠੀਕ ਆ ਜੀ। ਸੋ ਜੋ ਚੀਜ਼ ਦੱਸਦੇ ਆ ਉਹ ਤੁਸੀਂ ਚੋ ਕੇ ਤਸੱਲੀ ਕਰ ਹੀ ਲੈਣੀ ਹੁੰਦੀ ਆ। ਹੈ ਠੰਡੀ ਧੀਰੀ ਆ, ਸੀਲ ਸਾਊ। ਇੱਧਰ ਇੱਕ ਬੱਚਾ ਤੁਹਾਨੂੰ ਵਿਖਾ ਦਈਏ ਆਪਾਂ, ਆਹ ਮੇਲ ਕਾਫ ਇਸੇ ਵੱਛੀ ਦਾ ਆਹ ਬੱਚਾ ਜੀ, ਠੀਕ ਆ। ਬਾਕੀ ਵੀਰੇ ਸੋਨੇ ਚਵਾਈ ਤੁਸੀਂ ਵੀ ਦੱਸ ਦਿਓ ਆਪਦੀ ਜ਼ਬਾਨੀ, ਕਿਉਂਕਿ ਤੁਸੀਂ ਚਵਾਈ ਕੀਤੀ ਆ।
ਸੰਧੂ ਸਾਹਿਬ, ਚੋਣ ਇੱਕ ਨੰਬਰ ਸੀਲ।
ਹਾਂ
ਪਿਛਲੀ ਆਪਾਂ ਵੀਡੀਓ ਪਾਈ ਸੀ, ਵੀਰ ਹੁਣੀ ਕੰਡਾ ਲੈ ਕੇ ਆ ਗਏ।
ਹਾਂ ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਆਪਣੀ ਦੁੱਧ ਹੈਗਾ ਜਦੋਂ ਆਪਣੇ ਘਰੇ ਸੰਧੂ ਸਾਹਿਬ ਕੰਡੇ ਤੇ ਤੋਲ ਕੇ ਲੈ ਜਾਣ 2 ਟਾਈਮ 3 ਟਾਈਮ।
ਹਾਂ ਹਾਂ ਹਾਂ
ਜਦੋਂ ਮੁੜ ਕੇ ਅਗਲੇ ਦੀ ਸੇਵਾ ਦਾ ਦੁੱਧ।
ਹਾਂ
ਠੀਕ ਹੈ ਜੀ, ਆਪਾਂ ਕੰਡੇ ਦੀ ਵੀ ਆਫਰ ਦਿੱਤਾ ਆ, ਭਾਵੇਂ ਕੰਡੇ ਤੇ ਚੋ ਕੇ ਲੈ ਜੇ।
ਹਾਂ ਬਿਲਕੁਲ, ਕੋਈ ਡੱਕ ਟਕਾ ਨਹੀਂ, ਜਦੋਂ ਅਗਲੇ ਨੇ ਤਸੱਲੀ ਕਰਨੀ ਆ ਹਨਾ, ਬਸ ਬਦਲ ਕੇ ਦਿਓ।
ਠੀਕ, ਹਾਂ, ਕੋਈ ਤਸੱਲੀ ਕਰ, ਆਪਾਂ ਨੋਟ ਉਹਨਾਂ ਦਾ ਪਾਟਾ ਲੈਣਾ ਹੀ ਨਹੀਂ, ਆਪਾਂ ਉਸੇ ਵੇਲੇ ਕੱਢ ਦੇਣਾ ਨੋਟ, ਵੀਰ ਜੀ ਬਦਲ ਕੇ ਦਿਓ। ਅਗਲੇ ਕਿਉਂ ਨਹੀਂ ਤਸੱਲੀ ਕਰਦੀ?
ਲਓ ਵੀ ਇਹ ਜਰਸੀ ਬਰੀਡ ਦੇ ਵਿੱਚ ਵੱਛੀ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ।
12 ਕਿਲੋ ਦੁੱਧ, ਚਵਾਈ ਇੱਕ ਨੰਬਰ, ਪੂਰੀ ਸੀਲ ਠੰਡੀ, ਜੂੜ ਪਾਉਣ ਦੀ ਵੀ ਨਹੀਂ ਲੋੜ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਸੋਨੂੰ ਵੀਰੇ ਮੁੱਲ ਦੇਣੀ ਕਿੰਨੇ ਦੀ ਆ?
ਸੌ ਮੁੱਲ ਦੇ ਦਈਏ 55,000 ਦੀ।
55 ਦੀ। 60 ਕਰ ਲਈਏ ਸ਼ਾਇਦ ਛੇਤੀ ਵਿਕ ਜੇ,
ਨਹੀਂ, 60 ਨਹੀਂ ਹੈ ਜੈ,
ਜਾਇਜ਼ ਕਰਕੇ ਦਈਏ ਸੋਨੂੰ ਫਿਰ। ਬਾਕੀ ਚਲੋ ਭੈਣ ਭਰਾ 100 ਥਾਂ ਟਰਾਈ ਮਾਰ ਕੇ ਪਸ਼ੂ ਖਰੀਦਦਾ, ਜਿੱਥੋਂ ਸਵਾਲਾ ਲੱਗੂ ਅਗਲੇ ਨੂੰ।
52, ਜੇ ਕੋਈ ਗੱਲ ਨਹੀਂ, 52,000 ਦੀ ਦੇ।
52 50 ਅੰਦਰ ਕਰੀਏ ਕਿੰਨੀ ਕਰਦੇ ਆ?
ਹਾਂਜੀ, ਯਾਰ ਛੱਡ ਦੇ,
49।
ਬਿਲਕੁਲ ਜਾਇਜ਼, 12 ਕਿਲੋ ਤੋਲ ਕੇ ਜਾਵੇ, ਚੋਣ ਚਾਣ ਬੜਾ ਇੱਕ ਨੰਬਰ ਵੱਛੀ।
ਠੀਕ ਆ। ਲਓ ਵੀ 49,000 ਦੀ ਦੋਸਤੋ ਇਹ ਮਿਲ ਜੂਗੀ। ਬਾਕੀ ਚੋਣ ਆ, ਥਣ ਮੁੱਠੀ ਵਾਲਾ, ਬਾਕੀ ਚੁਆਈਆਂ ਦੇ ਵਿੱਚ ਕਰਮ ਵਾਲੀ ਹੋਰ ਵੀ ਥਣ ਬਣਾਊਗੀ, ਠੀਕ ਆ ਜੀ। ਪਹਿਲਾ ਸੂਆ ਬੱਚੀ ਸੂਈ ਹੈ 49,000 ਦੀ। ਤੇ ਇਧਰੋਂ ਆਪਾਂ ਸ਼ੁਰੂਆਤ ਕਰਾਂਗੇ ਮੱਝਾਂ ਤੋਂ।
ਹਾਂਜੀ,
ਮੱਝਾਂ ਵੀ ਵੱਡੀ ਗਿਣਤੀ ਦੇ ਵਿੱਚ ਆ। ਸੋ niliravi ਦੀਆਂ ਕਿਧਰੇ ਬੂਰੀ ਮੱਝ ਤੁਹਾਨੂੰ ਦਿਖਾ ਦਿਆਂਗੇ, ਬਾਕੀ ਕ੍ਰੋਸ ਬਰੀਡ ਦੇ ਵਿੱਚ ਵੀ ਮੱਝਾਂ ਹੋਣਗੀਆਂ। ਆਜੋ ਵੀਰ ਸੋਨੂੰ।
ਸਾਰੀਆਂ ਟੌਪ ਕੁਆਲਿਟੀ ਦੀਆਂ ਵੱਡੀਆਂ ਮੈਂ ਝੱਟ ਵੀਡੀਓ ਹੌਸਲੇ ਨਾਲ ਵੇਖਣ।
ਆ ਇਹ ਕਿੰਨਵਾਂ ਸੂਆ ਸੋਨੂੰ?
ਠੀਕ ਹੈ ਜੀ, ਇਹ ਸੂਆ ਸੰਧੂ ਸਾਹਿਬ ਉਹ ਭਾਵੇਂ ਦੂਜਾ ਲਾ ਲੇ, ਤੀਜਾ ਸੂਆ ਮੰਨ ਕੇ ਆਪਾਂ ਲਈ ਆ।
ਤੀਜਾ ਸੂਆ ਮੰਨ ਕੇ।
15-16 ਕਿਲੋ ਦੀ ਮੈਂ ਦੀ ਗਾਰੰਟੀ, ਅਗਲਾ ਭਾਵੇਂ 20 ਆਖੀ ਜਾਂ 18 ਆਖੀ ਹੈ।
ਠੀਕ ਆ।
ਠੀਕ ਹੈ ਜੀ, 15 ਕਿਲੋ ਦੀ ਗਾਰੰਟੀ ਆਪਾਂ ਦਿਆਂਗੇ, ਆਪਾਂ 15 ਚਵਾਵਾਂਗੇ, ਦਿਨ 5-4 ਲੈਂਦੀ ਹੈ।
ਹਾਂ ਹੁਣ ਆਪਾਂ ਕਿੰਨਾ ਚਵਾਈਏ? 15 ਕਿਲੋ ਦਿਨ ਅਜੇ ਲੈਂਦੀ ਆ ਦਿਨ ਗੱਭਣ।
ਹਾਂ, ਗੱਬਣਾ ਦੋਵੇਂ ਜੋੜਾ ਇਹ ਗੱਬਣਾ ਮੈਂ। ਹਾਂਜੀ,
ਲਓ ਵੀ ਗੱਭਣ ਜੋੜਾ ਜਿਹੜਾ ਪਹਿਲੇ ਦੂਜੇ ਨੰਬਰ ਤੇ ਦਿਖਾਵਾਂਗੇ ਸੋਨੂੰ ਵੀਰਾਂ ਦਾ ਵੀ 15 ਕਿਲੋ ਦੁੱਧ ਦੀ ਆਪਾਂ ਤਸੱਲੀ ਦੇ ਦਾਂਗੇ, 15 ਕਿਲੋ ਦੁੱਧ ਚਵਾ ਜਾਊਗੀ।
ਕੋਈ ਵੀਰ ਇਹ ਨਾ ਆਖੇ ਵੀ ਛੋਟੀਆਂ ਹੋਣਗੀਆਂ, ਜਾ ਕੇ ਵੀਡੀਓ ਤਸੱਲੀ ਨਾਲ ਵੇਖ ਲੈਣ ਦੋ ਤਿੰਨ ਵਾਰੀ। ਠੀਕ ਹੈ,
ਸੋ ਬਾਕੀ ਤੁਸੀਂ ਵੇਖੋਗੇ ਵਜਨ weight ਬਹੁਤ ਜ਼ਿਆਦਾ, ਸਫਾਈ ਆ, ਬਿਲਕੁਲ ਛੋਟਾ ਸਿੰਗ, ਬਰੀਕ ਸਿੰਗ ਆ ਤੇ ਬਹੁਤ ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਚੌੜਾ ਪਿੱਠ ਪੁੜਾ, ਠੀਕ ਆ ਜੀ। ਪਲੀ ਪਲੀਤੀ ਬਹੁਤ ਜ਼ਿਆਦੀ ਆ, ਫੁੱਲ ਵਜਨ weight ਦੇ ਵਿੱਚ। ਸੋ ਦੇਣ ਹੀ ਦੇਣਾ ਕਰਮ ਵਾਲੀ ਜਿਹੜੀ ਕੋਈ 5 ਤੋਂ 7 ਕੁ ਦਿਨ, ਕੋਈ ਹਫਤਾ ਕੁ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲੇ, ਵੀ ਹਫਤੇ ਦੇ ਵਿੱਚ ਵਿੱਚ ਕਰਮ ਵਾਲੀ ਚੰਗੀ ਤਿਆਰੀ ਕਰ ਜੂਗੀ। ਸੋ ਢਾਂਚਾ ਬਹੁਤ ਸੋਹਣਾ, ਠੀਕ ਆ ਜੀ, ਪੂਰੇ ਡਬਲ ਢਾਂਚੇ ਦੇ ਵਿੱਚ ਆ। ਆਹ ਫੇਸ ਕੁਆਲਿਟੀ ਕਰੋ ਚੈੱਕ ਸੋਨੇ ਵੀਰ। ਬਾਕੀ ਟਿੱਪਣ ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ।
ਮੈਂ ਕਿਹਾ ਸੰਧੂ ਸਾਹਿਬ ਫੁੱਲ ਹੀ ਗਾਰੰਟੀ ਹੈ ਜੀ।
ਲਓ ਜੀ, ਠੀਕ ਆ ਜੀ। ਬਾਕੀ ਡਿਜ਼ਾਈਨ ਜੂਨ ਚੱਡੇ ਲੇਵੇ ਦਾ ਬਹੁਤ ਜ਼ਿਆਦਾ ਸੋਹਣਾ, ਖਲਾਰ ਕਾਫੀ ਆ, ਲੇਵਾ ਬਹੁਤ ਜ਼ਿਆਦਾ ਭਰਮਾ, ਠੀਕ ਆ ਜੀ। ਸੋ ਚੰਗੀ ਉਮੀਦ ਕਰ ਸਕਦੇ ਆ ਵੀ ਮੱਝ ਦੁੱਧ ਚੰਗਾ ਚਵਾ ਜੂਗੀ, ਖੁੱਲੇ ਲੇਵੇ ਦੀ ਆ। ਚੱਡੇ ਦੀ ਬਣਤਰ ਤੋਂ ਤੁਸੀਂ ਇੱਕ ਜੱਜਮੈਂਟ ਕਰ ਜਾਓਗੇ। ਵੈਸੇ ਕੋਈ 15-14 ਲੀਟਰ ਵਾਲੀ ਮੈਂ ਉਹਨੂੰ ਜਿੱਡਾ ਕੁ ਵਿਖਾਲਾ ਰੱਖਣਾ ਚਾਹੀਦਾ, ਠੀਕ ਆ ਜੀ, ਓਡਾ ਕੁ ਵਿਖਾਲਾ ਕਰਮ ਵਾਲੀ ਸ਼ੋਅ ਕਰਦੀ ਪਈ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਵੰਡ ਵਿਰਲ ਚੰਗੀ ਆ, ਥਣ ਬਹੁਤ ਸੋਹਣਾ, ਨੋਕ ਵਾਲਾ ਮੁੱਠੀ। ਸੋਨੂੰ ਵੀਰ ਚੰਗੀ ਆ, ਮੈਂ ਕੀ ਡਿਮਾਂਡ ਮੁੱਲ?
ਸੰਧੂ ਸਾਹਿਬ ਜੀ ਲੋਕਾਂ ਵਾਲਾ ਆਪਾਂ ਤਾਂ ਕਿਸੇ ਨਾਲ, ਆਪਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਭਾਵੇਂ 1.5 ਕਰ ਲਈਏ, 35 ਕਰ ਲਈਏ, ਸਵਾ ਦੀ ਦੇ ਦੀ।
ਹਾਂਜੀ ਹਾਂਜੀ ਹਾਂ, ਸਵਾ ਦੀ ਵੇਖ ਲਾ ਕੋਈ ਹੋਰ ਮਾਨਤਾਨ ਕਰਕੇ ਕੋਈ ਲਾ ਦਈਏ ਸਿਰੇ, ਕੋਈ ਰਾਹ ਸਿਰ ਦੇ ਦਈਏ ਐਂਡ ਹਾਂਜੀ ਬਾਈ, ਠੀਕ ਹੈ ਜੀ।
ਬਾਈ ਇੱਕ ਬਾਈ ਲੈਣਾ ਜੀ, 1,22,000। ਹਾਂ, ਇਹ ਅੱਜ ਦਾ ਮੁੱਲ, ਜੇ ਸੂਵੀ ਫਿਰ 15 ਕਿਲੋ ਕੰਡੇ ਤੇ ਰੱਖ ਕੇ ਜਾਵਾਂਗੇ।
ਹੂੰ
ਵੀ ਜਿਹੜੇ ਮੈਂ ਆਪਣੇ ਵੀਰ ਕੰਡੇ ਤੇ ਦੁੱਧ ਤੋਲ ਕੇ ਲੈ ਕੇ ਉਹਨਾਂ ਦੀ ਵੀਡੀਓ ਵੇਖਣੀ, ਆਪਾਂ ਆਫਰ ਦਿੱਤਾ ਜਿਹੜਾ ਜਿੰਨਾ ਦੁੱਧ ਭਾਵੇਂ ਕੰਡੇ ਤੇ ਰੱਖ ਕੇ ਲੈ ਜਾਣ, ਕੋਈ ਚੱਕਰ ਨਹੀਂ, ਠੀਕ ਹੈ ਜੀ।
ਹੂੰ ਹੂੰ
ਦੁੱਧ ਉਹਨਾਂ ਦੱਸਣਾ ਜਿਹਦੇ ਥੱਲੇ 6 ਹੈ 6 ਦੱਸਣਾ, ਜਿਹਦੇ ਥੱਲੇ 10 ਉਹਨਾਂ ਥੱਲੇ ਆਪਾਂ 10 ਦੱਸਣਾ, ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਭਾਵੇਂ ਚਾਰ ਟਾਈਮ ਤਸੱਲੀ ਕਰ ਲੈ, ਕੋਈ ਚੱਕਰ ਨਹੀਂ ਆਪਾਂ ਨੂੰ, ਆਪਾਂ ਨੋਟ ਪਾਟਾ ਨਹੀਂ ਲੈਣਾ, ਅਗਲਾ ਤਸੱਲੀ ਕਰੇ ਜਿਵੇਂ ਮਰਜ਼ੀ, ਠੀਕ ਹੈ।
ਲਓ ਵੀ ਇਹ ਦੋਸਤੋ ਪਹਿਲਾਂ ਵੀ ਵਾਰ-ਵਾਰ ਕਹਿ ਚੁੱਕੇ ਆਪਾਂ, ਠੀਕ ਆ ਜੀ, ਜਦੋਂ ਰਕਮ ਦੇ ਵਿੱਚੋਂ ਰੁਪਈਆ ਨੋਟ ਪਾਟਾ ਨੋਟ ਨਹੀਂ ਲੈਣਾ ਤੇ ਮਾਲ ਦੀ ਵੀ ਤਸੱਲੀ ਤੁਸੀਂ ਕਰੋ। ਇੱਕ ਬਾਈ ਦੀ ਇਹ ਮੱਝ ਮਿਲ ਜੂਗੀ, 35 ਡਿਮਾਂਡ ਆ।
ਇੱਕ ਸੰਧੂ ਸਾਹਿਬ ਹੋਰ ਬੇਨਤੀ, ਮੇਰਾ ਗੱਲ ਵਪਾਰੀ ਤੇ ਨਾ ਛੱਡਣ ਦਾ, ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਥੋੜਾ ਆਪ ਹਿਸਾਬ ਕਿਤਾਬ ਲਾ ਲੈਣਾ, ਠੀਕ ਹੈ ਜੀ।
ਆ ਬਿਲਕੁਲ ਬਿਲਕੁਲ,
ਹਾਂ, ਥੋੜਾ ਜਿਹਾ ਆਪ ਜਿੰਨੇ ਪੈਸੇ ਲਾਉਣੇ ਆਪ ਲਾ ਲੈਣ, ਵੀਡੀਓ ਕਾਹਲੇ ਨਾ ਪੈਣ, ਵੇਖ ਲੈਣ ਕਰਨ ਚੰਗੀ ਤਰ੍ਹਾਂ ਤਸੱਲੀ ਨਾਲ, ਠੀਕ ਹੈ ਜੀ।
ਹਾਂ ਤਸੱਲੀ ਦੇ ਨਾਲ। ਲਓ ਵੀ ਬਾਕੀ ਚੰਗੀ ਮੈਂ ਆ, ਫੁੱਲ ਵਜਨ ਵੇਟ ਦੇ ਵਿੱਚ ਆ, ਪਸੰਦ ਆ ਜੂਗੀ ਤੁਹਾਨੂੰ। ਤੇ ਜਿਹੜੇ ਵੀਰ ਨੇ ਕੋਈ 15 14 ਸਿਰਾ ਡੰਗਰ ਖਰੀਦਣਾ, ਠੀਕ ਆ।
ਸੰਧੂ ਸਾਹਿਬ ਗੱਬਣਾ ਦੀ ਚਲੋ ਮੈਂ ਦੱਸਦਾ ਨਹੀਂ ਹੁੰਦਾ, ਇਹ ਮਾਲਕਾਂ ਕਿਹਾ ਵੀ 16 ਕਿਲੋ ਝੋਟੀ ਨੇ ਦੂਜੇ ਸੂਏ ਦੂਜੀ ਤਾਂ ਪਹਿਲਾਂ ਥੱਲੇ 15 ਕਿਲੋ ਆ, ਚੌਥਾ ਹਾਂਜੀ ਲੋਹੀ ਦੇ ਵਿੱਚ ਰੱਖਦੀ, ਕੱਦ ਵਜਨ ਵਿਖਾਓ ਝੋਟੀ ਦਾ।
ਹਾਂ, ਲੋਹੀ ਦੇ ਵਿੱਚ ਰੱਖਦੀ ਹਨਾ, ਅੰਗ ਪੱਕ ਲੋਹੀ ਦੇ ਵਿੱਚ ਵੀ ਰੱਖਦੀ ਹੈ। ਲਓ ਵੀ ਕੱਦ ਵਜਨ ਤੁਸੀਂ ਵੇਖੋ, ਡਾਢਾ ਕਰਮ ਵਾਲੀ ਨੂੰ ਕੱਦ ਵਜਨ ਆ, ਫੁੱਲ ਵਜਨ ਵੇਟ ਦੇ ਵਿੱਚ ਆ, ਭਾਰੀ ਪੂਰੀ ਜੁੱਸੇ ਦੀ ਆ, ਸਰੀਰਕ ਬਣਤਰ ਬਹੁਤ ਸੋਹਣੀ ਲਹਿਦਾ ਕਰਮਾਂ ਦੀ।
ਇਹ
ਆਹ ਫੇਸ ਕੁਆਲਿਟੀ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਸਕਦੇ ਜੇ। ਸੋ ਪੂਰੀ ਡਬਲ ਢਾਂਚੇ ਦੇ ਵਿੱਚ ਆ, ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਦੋ ਮਈਆਂ ਨੂੰ ਵਿੱਚ ਪਾਉਂਦੀ ਆ ਕਰਮਾਂ ਵਾਲੀ। ਤੇ ਵੀਰ ਸੋਨੂੰ ਲੈ ਜੂ ਇਹ ਵੀ ਹਫਤਾ ਖੰਡ ਅਜੇ,
ਹਾਂ ਹਫਤਾ ਲੈ ਜਾਣਾ ਸੰਧੂ ਸਾਹਿਬ ਜੀ,
ਠੀਕ ਆ ਵੀ। ਇਹ ਵੀ ਦੋਸਤੋ ਇੱਕ ਹਫਤੇ ਦਾ ਸਮਾਂ ਇਹ ਤਾਂ ਪੈਂਡਿੰਗ ਆ। ਬਾਕੀ ਬਹੁਤ ਸੋਹਣਾ ਗੁਲਾਈ ਗੁਲੂਈ ਬਹੁਤ ਜਾਂਦੀ ਆ।
ਇਹ ਨਾ ਕੋਈ ਆਖਿਆ ਆਣ ਕੇ ਵੀਰ ਛੋਟੀਆਂ ਹੋਣਗੀਆਂ ਜਾਂ ਲਿੱਸੀਆਂ ਹੋਣਗੀਆਂ, ਠੀਕ ਹੈ ਜੀ।
ਹਾਂ, ਸੋ ਗੋਲਾ ਗਾਲਾ ਬਹੁਤ ਆ ਮੈਂ ਇਹਨੂੰ, ਠੀਕ ਆ ਜੀ। ਲਓ ਜੀ, ਬਹੁਤ ਸੋਹਣੀ ਵੰਡ ਵਿਰਲਾ, ਠੀਕ ਆ ਜੀ। ਬਾਕੀ ਥਣ ਬਹੁਤ ਸੋਹਣਾ ਮੁੱਠੀ ਆ। ਤੇ ਸੂਆ ਸੋਨੂੰ ਦੂਜਾ ਤੀਜਾ ਦੂਜਾ ਸੂਆ।
ਸੰਧੂ ਸਾਹਿਬ ਦੂਜਾ ਸੂਣਾ ਜੀ। ਹਾਂਜੀ,
ਬਾਕੀ ਝੋਟੀ ਦਾ ਚਿਹਰਾ ਮੋਹਰਾ ਹੀ ਦੱਸੀ ਜਾਂਦਾ।
ਚਿਹਰਾ ਮੋਰਾ ਦੱਸਦਾ ਬਈ ਮਾਲਕਾਂ ਕਿਹਾ ਵੀ 14 ਕਿਲੋ ਚੋਇਆ, ਪਰ ਆਪਾਂ 15 16 ਕਹਿੰਦੇ ਵੀ ਐਤਕਾਂ ਦੇਗੀ ਕਰਮਾਂ ਵਾਲੀ, ਜ਼ਿਆਦਾ 20 ਨਾ 18 ਆਪਾਂ ਕਹਿੰਦੇ ਹਾਂ, ਠੀਕ ਹੈ।
ਹਾਂ ਹਾਂ, ਲਓ ਵੀ ਠੀਕ ਆ ਜੀ। ਤੇ ਬਾਕੀ ਦੋਸਤੋ ਕਿਸੇ ਭਰਾ ਦੀ ਚਲੋ ਆਪਾਂ ਇਹ ਨਹੀਂ ਗੱਲ ਕਰਦੇ, ਹਰੇਕ ਭਰਾ ਪੂਰੀ ਤਸੱਲੀ ਕਰਾਉਂਦਾ ਦਾਣੇ ਫੱਕੇ ਵਾਲੇ ਪਾਸਿਓਂ। ਬਾਕੀ ਕੋਈ ਉਧਰੋਂ ਕਮੀ ਪੇਸ਼ੀ ਰਹਿ ਜੇ ਤੇ ਚਲੋ ਉਹਦਾ ਆਪਾਂ ਕਹਿ ਨਹੀਂ ਸਕਦੇ। ਬਾਕੀ ਮੱਝ ਜਿੰਨੀ ਵਜਨ ਲੋਡ ਦੇ ਵਿੱਚ ਆ, ਦੁੱਧ ਚਲੋ ਚਵਾਉਣਾ ਚਾਹੀਦਾ। ਬਾਕੀ ਤੁਸੀਂ ਵੇਖੋਗੇ ਅੱਗੋਂ ਬਿਲਕੁਲ ਧੁੰਦ ਤੋਂ ਸਟਾਰਟ ਹੋ ਗਏ ਤੇ ਸਤੂ ਨਾਲ ਜਿਹੜਾ ਲੇਵਾ ਦੋਸਤੋ ਬਣਾਈ ਆਉਂਦੀ ਕਰਮਾਂ ਵਾਲੀ, ਚੰਗੀ ਵਧੀਆ ਢਾਂਚੇ ਦੇ ਵਿੱਚ ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਤੁਹਾਨੂੰ ਕੀ ਮੁੱਲ ਕੀ ਡਿਮਾਂਡ?
ਸੰਧੂ ਸਾਹਿਬ ਡੇਢ ਦੀ ਦੇ ਦਈਏ, 35 ਦੀ,
ਡੇਢ ਦੀ ਹੋਰ ਕਰ ਦਈਏ ਹੁਣ ਤੇ ਥੱਲੇ।
30 ਦੀ,
ਬਾਕੀ ਚਲੋ ਪਸ਼ੂ ਕਰਮਾਂ ਭਾਗਾਂ ਨਾਲ ਲੱਭਦੇ, ਚਲੋ ਇਹੋ ਜਿਹੇ ਸਾਫ ਸੁਥਰੇ।
28 ਚ ਮਾਨਤਾਨ ਕਰ ਦਿਆਂਗੇ ਖੁੱਲਾ।
28 ਚੋਂ ਠੀਕ ਆ ਜੀ।
ਹਾਂ
ਚਲੋ ਬਾਕੀ ਆਪਣੇ ਕੋਈ ਭੈਣ ਭਰਾ ਆਏਗਾ ਤਾਂ ਉਹਨਾਂ ਦਾ ਵੀ ਚਲੋ ਰੱਖਣਾ ਪੈਂਦਾ ਮਾਨ ਤਾਨ ਹਨਾ, ਉਹ ਦੂਰੋਂ ਨੇੜੇ ਆਉਂਦਾ ਆਪਣੇ ਅੱਡੇ ਤੇ ਪਹੁੰਚਦਾ ਕੋਈ ਹਨਾ।
ਠੀਕ ਹੈ ਜੀ। ਹਾਂ, ਕਰਾਂਗੇ ਜ਼ਰੂਰ ਮਾਨਤਾਨ ਆਪਾਂ ਕਿਸੇ ਨਾਲ ਆਪਕੋ ਬੈਂਸਾਂ ਦੇ। ਹਾਂਜੀ, ਵੀਡੀਓ ਵੇਖ ਕੇ ਤਸੱਲੀ ਨਾਲ ਮੇਰਾ ਵੀਰ, ਕਾਹਲੀ ਨਾ ਕਰਨਾ। ਆਪਾਂ ਹਰੇਕ ਵੀਡੀਓ ਜਾਣੇ ਸਾਈ ਪਾਉਣ ਦੀ ਵੀ ਲੋੜ, ਇੱਥੇ ਆਓ ਤਸੱਲੀ ਕਰਕੇ ਲੈ ਜਾਓ।
ਬਸ ਬਸ, ਬਿਲਕੁਲ।
ਠੀਕ ਹੈ ਜੀ। ਹਾਂਜੀ,
ਲਓ ਵੀ ਇੱਕ 28 ਦੀ ਇਹ ਝੋਟੀ ਮਿਲ ਜੂਗੀ, ਵੱਡੇ ਢਾਂਚੇ ਦੀ ਆ, ਵੱਡੀ ਕੱਦ ਕਾਠੀ ਦੀ।
ਹਾਂ, ਵੱਛੀ ਚ ਵੇਂਦੀ ਵੀ ਸੰਧੂ ਸਾਹਿਬ ਬਿਨਾਂ ਜੂੜ ਤੋਂ ਮਾੜੀ ਨਿਗਾਹ ਚ ਕਰਾ ਲਿਆ।
ਠੀਕ ਆ ਜੀ।
ਹਾਂਜੀ, ਠੀਕ ਹੈ ਜੀ।
ਸੋ ਬਾਕੀ ਤੁਹਾਨੂੰ ਇੱਕ ਵਾਰੀ ਚਵਾਈ ਆਪਾਂ ਦਿਖਾ ਦਿੰਦੇ ਹਾਂ ਥੋੜਾ ਦੂਰੋਂ ਆਪਾਂ।
ਕੋਈ ਜੂੜ ਨਹੀਂ ਪਾਇਆ ਵੱਛੀ ਨੂੰ, ਕੁਛ ਨਹੀਂ, ਵੇਖ ਲੈ।
ਆਹ ਦੇਖੋ ਜੀ ਚਵਾਈ ਤੁਸੀਂ ਦੇਖ ਰਹੇ ਜੇ, ਕੋਈ ਬੰਗਾ ਨਹੀਂ, ਕੋਈ ਜੂੜ ਨਹੀਂ, ਕਿਉਂਕਿ ਬਹੁਤੇ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ ਤੇ ਧਾਰ ਤੁਹਾਨੂੰ ਦੂਰੋਂ ਲੱਗੂਗੀ, ਜਿਵੇਂ ਵੇਖੋ ਪਰਨਾਲਾ ਹੀ ਹੈ ਕਿ ਹੈ, ਬਹੁਤ ਸੋਹਣੀ ਚਵਾਈ ਆ।
ਠੀਕ ਹੈ ਜੀ। ਹਾਂ
ਸੋ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਜੇ ਧੀਰੀ ਧੂਰੀ ਬਹੁਤ ਆ ਵੱਛੀ, ਠੀਕ ਆ। ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇੱਧਰ ਇੱਕ ਹੋਰ ਮੱਝ ਦਿਖਾ ਦਈਏ।
ਸੰਧੂ ਸਾਹਿਬ, ਲੀਟਰਾਂ ਨਾਲ 12 ਵੀ ਦੇ ਦਾਂਗੇ, 11 ਵੀ ਦੇ ਦਾਂਗੇ।
ਓਕੇ,
ਜੇ ਕੰਡੇ ਤੇ ਲੈਣਾ 10 ਕਿਲੋ ਦੇਵਾਂਗੇ ਤੋਲ ਕੇ।
10 ਕਿਲੋ ਕੰਡੇ ਤੇ।
ਹਾਂ, ਕੰਡੇ ਤੇ ਲੀਟਰ ਵਾਲਾ ਆ ਹਫਤੇ ਦੇ ਅੰਦਰ ਦੀ, ਹਫਤਾ ਮੰਨ ਲਓ ਜੀ।
ਅੱਜ ਕਿੰਨੇ ਦਿਨਾਂ ਦੇ ਵਿੱਚ? ਮਗਰ ਕੱਟਾ।
ਮਗਰ ਕੱਟਾ ਜੀ ਆ ਬੱਚਾ ਜੀ।
ਲਓ ਜੀ ਮਗਰ ਕੱਟਾ, ਹਫਤੇ ਦੀ ਸੂਈ ਮੱਝ ਜਿਹੜੀ ਆਪਾਂ ਤੁਹਾਨੂੰ ਅੱਗੇ ਦਿਖਾ ਰਹੇ ਆ ਤੇ 10 ਕਿਲੋ ਦਾ ਕੰਡਾ ਕਰ ਲਿਆ ਜਿੱਥੇ ਆਣ ਕੇ, ਠੀਕ ਆ ਜੀ। ਉਹਦੇ ਵਿੱਚ ਕੋਈ ਕਿੰਤੂ ਪਰੰਤੂ ਰਹਿ ਨਹੀਂ ਜਾਣੀ, ਜਿਹੜੇ ਭਰਾ ਨੇ ਆਣ ਕੇ ਤਸੱਲੀ ਕਰ ਲੈਣੀ ਆ। ਫੇਸ ਕੁਆਲਿਟੀ ਵੇਖ ਸਕਦੇ ਤੁਸੀਂ, ਸਿੰਗ ਦੀ ਬਣਤਰ, ਹਾਈਟ ਕੱਦ ਮੀਡੀਅਮ, ਬਾਕੀ ਵਜਨ weight ਬਹੁਤ ਜ਼ਿਆਦਾ, ਠੀਕ ਆ ਜੀ। ਤੇ ਪੂਰਾ ਗੁਲਾਈ ਦੇ ਵਿੱਚ ਇਹਦਾ ਆਕਾਰ ਆ ਕਰਮਾਂ ਵਾਲੀ ਦਾ। ਲੇਵੇ ਦੀ ਮੇਨ ਗੱਲ ਕਰਦੇ ਆ ਵੀ ਲੇਵਾ ਬਿਲਕੁਲ ਪੱਧਰ, ਇੱਕ ਸਾਰ ਤੇ ਮੁੱਠੀ ਮੁੱਠੀ ਥਣ ਆ, ਠੀਕ ਆ। ਵੈਸੇ ਸੋਨੂੰ ਵੀਰ ਆਪਾਂ ਮਤਲਬ ਕਿ ਕੱਲੀ ਕੱਲੀ ਮੈਂਹ ਦੀ ਚਵਾਈ ਪੁੱਛੀਏ ਤੇ ਹਰੇਕ ਵਾਰੀ ਆਪਾਂ ਨੋਟ ਕਰਾ ਦਈਦਾ ਵੀ ਚਵਾਈ ਵਾਲੇ ਪਾਸਿਓਂ ਮਾੜਾ ਨਹੀਂ ਪਸ਼ੂ।
ਸੰਧੂ ਸਾਹਿਬ ਲੰਮਾ ਹੋ ਜਾਣਾ ਕੰਮ ਫਿਰ। ਹਾਂ, ਚੋਣ ਸੰਧੂ ਸਾਹਿਬ, ਚੋਣ ਦੇ ਤਾਂ ਆਪਾਂ ਜ਼ਿੰਮੇਵਾਰੀ ਚੁੱਕਦੇ ਹਾਂ ਹਰੇਕ ਵੀਡੀਓ ਜੀ।
ਠੀਕ ਹੈ ਬਾਈ।
ਹਾਂਜੀ
ਸੋ ਬੇਧੜਕ ਮੇਰਾ ਭਰਾ ਕਈ ਵਾਰ ਅਣਜਾਣ ਵੀ ਆ ਜਾਂਦਾ, ਠੀਕ ਆ ਜੀ। ਚਵਾਈ ਵਾਲੇ ਪਾਸਿਓਂ ਮਾੜਾ ਨਹੀਂ ਨਿਕਲਦਾਗਾ। ਦੁੱਧ ਫਿਰ ਵਾਰ-ਵਾਰ ਕਹਿੰਦੇ ਆ ਵੀ ਕਿਸੇ ਭਰਾ ਦੀ ਸੇਵਾ ਵੱਧ ਘੱਟ ਹੋ ਸਕਦੀ ਹੈ, ਚੰਗੀ ਸੇਵਾ ਵਾਲੇ ਭਰਾ ਦਾ ਲਾਂਭਾ ਨਹੀਂ ਆਉਂਦਾਗਾ, ਜਿਹਦੀ ਦਰਮਿਆਨੀ ਹੋਈ ਉਹ ਕਹਿ ਵੀ ਸਕਦਾ ਵੀਰ ਦੁੱਧ 12 ਕਿਹਾ ਸੀ 9 ਚੋ ਰਹੇ ਆ, ਠੀਕ ਆ।
ਸੰਧੂ ਸਾਹਿਬ, ਆਪਾਂ ਹੰਕਾਰ ਨਾਲ ਨਹੀਂ ਕਹਿੰਦੇ, ਗੁਰੂ ਰਾਮਦਾਸ ਦੀ ਕਿਰਪਾ ਨਾਲ ਕਹਿੰਦੇ ਵੀ ਅਜੇ ਤੱਕ ਮਹਾਰਾਜ ਦਾ ਬਚਾਅ ਹੀ ਆਪਣਾ ਲਾਮਾ ਨਹੀਂ ਆਇਆ ਕਿਸੇ ਦਾ।
ਹਾਂ ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਸੋ ਇਧਰੋਂ ਮੈਂ ਤੁਹਾਨੂੰ ਇੱਕ ਵਾਰੀ ਵੰਡ ਵਿਰਲ ਹੋਰ ਦਿਖਾ ਦਾਂ।
ਹਾਂ, ਚੋਣ ਚਾਣ ਬੜਾ ਲੱਗਾ ਮੈਂ ਇਹਨੂੰ।
ਆਹ ਤੁਸੀਂ ਵੇਖ ਸਕਦੇ ਜੇ ਨਖੇੜ, ਬਾਕੀ ਬੇਨਸ ਬੂਨਸ ਕਾਫੀ ਜ਼ਿਆਦੀਆਂ ਚੱਡੇ ਲੇਵੇ ਦੇ ਉੱਪਰ। ਸੋ ਚਵਾਈ ਤੁਸੀਂ ਇੱਕ ਜੱਜਮੈਂਟ ਦੋਸਤੋ ਕਰ ਹੀ ਜਾਓਗੇ, ਬਿਲਕੁਲ ਥਣ ਵੇਖ ਕੇ ਬਹੁਤ ਸੋਹਣੀ ਚਵਾਈ ਲੱਗੀ ਹੋਊਗੀ, ਠੀਕ ਹੈ ਜੀ। 10 ਕਿਲੋ ਬਿਲਕੁਲ ਜਿਹੜਾ ਕੰਡਾ ਜੋਖਮਾ ਦੁੱਧ ਦੇ ਥੱਲੇ ਹੁਣ ਹਾਜ਼ਰ ਹੈ। ਸੋਨੂੰ ਵੀਰੇ ਕੀ ਮੰਗ, ਕੀ ਡਿਮਾਂਡ
ਸੰਧੂ ਸਾਹਿਬ ਮੁੱਲ ਭਾਵੇਂ 1.20 ਭਾਵੇਂ ਸਵਾ, 1.16 ਦੇ ਦੇਈਏ।
ਆ? 1.16 ਦੀ ਕਰਕੇ ਮਾਨ ਤੁਹਾਨੂੰ ਦਈਏ
ਹਾਂਜੀ, 1000 ਹੋਰ ਛੋੜ, 1.15 ਲੈਣਾ ਹੈ ਜੀ ਆਪਾਂ।
1.15।
ਇੱਕੋ ਜਿੱਡੀਆਂ ਹੀ ਥੋੜਾ ਆਇਆ ਪੱਧਰੀ ਆ ਮਾੜੀ ਜਿਹੀ ਦੁੱਧੀਆਂ ਮਈ ਨੂੰ।
ਠੀਕ ਆ, ਠੀਕ ਆ।
ਠੀਕ ਹੈ ਜੀ, ਵਜਨ ਪਵਾਟ ਲਓ। ਠੀਕ ਹੈ ਜੀ, ਇਹ ਨਹੀਂ ਕੋਈ ਆਣ ਕੇ ਲਿੱਸੀਆਂ ਫਿੱਕੀਆਂ ਜੀ।
ਲਓ ਵੀ, ਲਓ ਵੀ, ਠੀਕ ਆ ਜੀ। 1.15 ਦੋਸਤੋ ਸੋਨੂੰ ਆਂਦਾ ਵੀ ਲੈਣਾ ਆਇਦਾ, ਠੀਕ ਆ ਜੀ। ਡਿਮਾਂਡ ਕੁਛ ਵੀ ਆ, 15 ਦੀ ਮਿਲੂਗੀ ਤੁਹਾਨੂੰ। ਕੱਟਾ ਮਗਰ ਦਿਖਾਤਾ, ਠੀਕ ਆ ਜੀ। 10 ਕੁ ਦਿਨਾਂ ਦੀ, ਬਾਕੀ 8-7 ਕੁ ਦਿਨਾਂ ਦੀ ਇੱਥੇ ਸੂਈ ਹੋਊਗੀ ਤੇ 10 ਕਿਲੋ ਧਾਰਾਂ। ਅੱਗੇ ਵੇਰਵਾ ਸੋਨੂੰ ਵੀਰ ਇਹਦਾ ਪਾਈਏ ਕਿਵੇਂ ਆ?
ਸੰਧੂ ਸਾਹਿਬ 10-12 ਦਿਨਾਂ ਦੀ ਸੂਈ ਆ, ਉਹਨਾਂ 8 ਕਿਹਾ, ਆਪਾਂ ਜੇ ਕੰਡੇ ਤੇ ਲੈਣਾ 7 ਦੇਣਾ।
ਹਾਂ, 7 ਕਿਲੋ ਐਨ ਪੂਰਾ ਆਪਾਂ ਤਲਾ ਦਾਂਗੇ ਇੱਥੋਂ।
ਹਾਂ, 7 ਕਿਲੋ ਦੇਣਾ। ਚੋਣ ਇੱਕ ਨੰਬਰ, 19-21 ਸਾਈਡ ਰੱਖਦੀ, ਥਣ ਤੇ ਇੱਕ ਧਾਰ ਦੇਣਾ ਫਰਕ ਹੋਊ।
ਠੀਕ ਆ, ਠੀਕ ਆ।
ਠੀਕ ਹੈ ਜੀ, ਭਾਅ ਇਹਦਾ ਹੋਊਗਾ।
ਬਾਕੀ ਚਵਾ ਪਸਮਾ ਪਸਮਾ ਇੱਕ ਟਾਈਮ ਸੁੱਟਦੀ, ਖਾਲੀ ਇੱਕ ਟਾਈਮ ਹੀ ਹੁੰਦੀ ਹੈ।
ਪਾ ਮੈਂ ਕਿਹਾ ਬੱਚਾ ਲਾ ਦਿੰਨੇ, 2 ਮਿੰਟ ਵੀਡੀਓ ਲੰਮੀ ਹੋ ਜਾਂਦੀ, ਬਾਹਲੀ ਚੋਣ ਚਾਣ ਚੰਗੀ।
ਕਿੰਨੇ ਦਿਨਾਂ ਦੀ ਸੂਈ ਹੈ?
ਇੱਕ 10 ਦਿਨਾਂ ਦੀ ਲਾ ਲੈ ਜੀ।
ਮਗਰ ਕੀ ਇਹਦੇ ਬੱਚਾ?
ਮਗਰ ਕੱਟਾ ਜੀ, ਉਧਰ ਬੱਚਾ ਉਧਰ, ਇੱਧਰ ਨਹੀਂ ਸੰਸੋ।
ਕੋਈ ਨਹੀਂ, ਦਿਖਾ ਦਿਆਂਗੇ।
ਹਾਂਜੀ,
ਸੋ ਮਗਰ ਇਹਦੇ ਕੱਟਾ, ਠੀਕ ਆ ਜੀ। 10 ਦਿਨਾਂ ਦੀ ਸੂਈ ਆ, 8 ਕਿਲੋ ਧਾਰਾਂ, ਪੱਟ 7 ਕਿਲੋ, ਕੋਈ ਵੀ ਭਰਾ ਮੰਨ ਕੇ ਸੌਦਾ ਕਰ ਲੇ। ਕੱਦ ਕੁੱਦ ਤਕਰੀਬਨ ਮੀਡੀਅਮ ਤੋਂ ਉੱਚੀ ਆ, ਵੱਡੀ ਝੋਟੀ ਆ, ਥੋੜੀ ਜਿਹੀ ਸਾਂਭਣ ਦੀ ਲੋੜ ਆ ਕਿਸੇ ਭਰਾ ਨੂੰ।
ਬਾਲਟੀ ਫੜਾਇਆ ਜੇ ਕੁਲਦੀਪ ਨੂੰ, ਬਾਲਟੀ ਫੜਾਈ, ਦੁੱਧ ਡੁੱਲ ਡੁੱਲਦਾ।
ਆਹ ਦੇਖੋ, ਸੋ ਇੱਕੇ ਵਾਰੀ ਵੀਰ ਸੋਨੂੰ ਦਾ ਵੀ ਪਸਮਾ ਇੱਕੇ ਟਾਈਮ ਲਾਉਂਦੀ ਹੈ ਤੇ ਇੱਕੇ ਟਾਈਮ ਖਾਲੀ ਹੁੰਦੀ ਹੈ, ਠੀਕ ਹੈ ਜੀ। ਕੋਈ ਟੁੱਟਵਾਂ ਪਸਮਾ ਨਹੀਂਗਾ। ਉਹ ਜਿਹੜੇ ਵੀਰ ਨੇ ਖਰੀਦਣੀ ਇੱਥੇ ਆਣ ਕੇ ਤਸੱਲੀ ਕਰ ਹੀ ਲੈਣੀ ਆ। ਥੋੜਾ ਜਿਹਾ ਕਾਰੇਪਣ ਦੇ ਵਿੱਚ ਥੋੜੀ ਜਿਹੀ ਅੱਗੇ ਜਾ ਕੇ ਸਾਂਭਣ ਦੀ ਲੋੜ ਪਊਗੀ, ਮੇਰਾ ਭਰਾ ਕੋਈ ਚੰਗੀ ਸੇਵਾ ਕਰ ਲੇ, ਨਾਲ ਦੀ ਨਾਲ ਦੁੱਧੋਂ ਵੀ ਵਾਧੂਗੀ ਜੇਕਰ ਕਰਮਾਂ ਵਾਲੀ ਆਪ ਉਤੋਂ ਸਰੀਰਕ ਬਣਤਰ ਵਿੱਚੋਂ ਪੂਰੀ ਕਾਇਮ ਹੋ ਗਈ, ਫੁੱਲ ਵਜਨ ਦੇ ਵਿੱਚ ਹੋ ਗਈ। ਸੋ ਮਗਰ ਇਹਦੇ ਕਟਾ ਮੇਲ ਕਾਫ, ਇੱਕ ਰੰਗ ਬਿਲਕੁਲ ਬਲੈਕ ਆ, ਜੈਡ ਬਲੈਕ ਆ, ਠੀਕ ਆ ਜੀ। ਪੂੰਛ ਤੱਕ ਤੁਸੀਂ ਨਿਗਾਹ ਮਾਰ ਲਓਗੇ ਵੀ ਕੋਈ ਵਾਲ ਵਿੱਚ ਵਾਈਟ ਨਹੀਂਗਾ, ਠੀਕ ਆ ਜੀ, ਮੱਥੇ ਤੋਂ ਲੈ ਕੇ।
ਸੰਧੂ ਸਾਹਿਬ, ਉਹ ਬੱਚਾ ਬੈਠਾ, ਮੈਂ ਠਾਵਾਂ ਮਾੜਾ ਜਿਹਾ।
ਆ ਕੋਈ ਨਹੀਂ, ਠਾ ਦਿਓ ਜੀ। ਲਓ ਵੀ, ਠੀਕ ਆ। ਸੋ ਇਹ ਬੱਚਾ ਮਗਰ ਕਟਾ, ਠੀਕ ਆ। ਸੋ 10 ਕੁ ਦਿਨਾਂ ਦੀ ਹੈ ਸਾਰੀ, ਹਨਾ?
ਹਾਂਜੀ, 10 ਦਿਨਾਂ ਸੀ ਜੀ।
ਲਓ ਵੀ ਕੂਲਾ ਹੀ ਬੱਚਾ, ਬਾਕੀ ਤੁਸੀਂ ਆ ਵੇਖ ਹੀ ਲੈਣਾ,
ਹਾਂ, ਚੋਣ ਚਾਣ ਬੜਾ ਸੰਧੂ ਸਾਹਿਬ, ਬੱਚਾ ਲਾ ਕੇ ਵਿਖਾਉਣੇ ਇਹਨੂੰ।
ਠੀਕ ਆ।
ਹਾਂਜੀ,
ਸੋ ਇਹ ਮੱਝ 8 7 8 7 ਕਿਲੋ ਦੁੱਧ।
ਦੁੱਧ ਸੰਧੂ ਸਾਹਿਬ ਸੇਵਾ ਕਰੀ ਜੋ ਆਪਾਂ 12 ਤਨੀਆਂ ਦੇ 9-10 ਕਿਲੋ ਦਿੱਤੀ ਜੀ ਸਾਰੀ ਗਰਮੀ।
ਹਾਂ, ਠੀਕ ਆ।
ਹਾਂਜੀ,
ਇਹ ਕਿੰਨੇ ਦੀ ਦੇਣੀ ਫਿਰ ਤੁਹਾਨੂੰ ਵੀਰੇ?
ਦੇ ਦਈਏ ਲੱਖ ਦੀ।
ਲੱਖ ਦੀ?
ਸੰਧੂ ਸਾਹਿਬ, ਨਾ ਲੱਖ ਨਾ 80, 75, 70 ਦੀ ਦੇ ਦਈਏ।
ਹਾਂ, 70 ਦੀ ਕਰਦੇ ਹੋਰ ਦੁੱਧ ਦੇ ਹਿਸਾਬ ਨਾਲ ਚੱਲ ਜੋ ਪਤਾ ਨਹੀਂ ਹੈ।
ਹਾਂਜੀ, ਦੋ ਛੱਡ ਦੇਣਾ 70, 68,000 ਤੋਕੜਾਂ ਵਾਲਾ ਮੁੱਲ ਆਪਾਂ ਕਰ ਦਿਆਂਗੇ ਮਾਨਤਨ, ਠੀਕ ਹੈ।
68 ਦੀ ਲੈ ਲਓ ਵੀ, 68,000 ਦੀ,
ਚੋਣ ਚਾਣ ਬੜਾ, ਬੱਚਾ ਲਾ ਕੇ ਵਿਖਾਉਣੇ ਹੁੰਦਾ, ਠੀਕ ਹੈ ਜੀ।
68,000 ਦੀ ਲੱਖ ਰੁਪਈਆ ਡਿਮਾਂਡ ਕੀਤੀ ਸੀ, ਵੇਖੋ ਕਿੰਨਾ ਟੁੱਟ ਗਿਆ ਤੁਹਾਨੂੰ ਹੈ ਵੀ 68,000 ਦੀ ਇਹ ਮੱਝ ਮਿਲ ਜੂਗੀ।
ਕੱਦ ਪੂਰਾ, ਇਹਨੇ ਕੋਈ ਕੱਦ ਲਵਾਖੇ ਵੀ ਛੋਟੀ ਜੀ।
ਨਹੀਂ, ਕੱਦ ਪੂਰਾ ਬਿਲਕੁਲ ਠੀਕ ਆ।
ਹਾਂ, ਚੋਣ ਬੜੀ ਸੰਧੂ ਸਾਹਿਬ, ਬੱਚਾ ਲਾਉਣੇ ਆਪਾਂ ਇਹਨੂੰ। ਹਾਂਜੀ,
ਥੋੜਾ ਪਿੰਡੇ ਪੁੰਡੇ ਵਾਲੇ ਪਾਸੇ ਭਰ ਗਈ, ਭਰਾ ਮੇਰੇ ਕਿਨੇ ਸੇਵਾ ਕਰ ਲਈ, ਚਲੋ ਉਨੀ ਕੁ ਸਵੱਲੀ ਮਿਲ ਜੂਗੀ।
ਹਾਂ, ਭਾਅ ਵੀ ਸੰਧੂ ਸਾਹਿਬ ਤੋਕੜ ਵਾਲਾ ਜੀ।
ਭਾਅ ਵੀ ਤੋਕੜਾਂ ਵਾਲਾ ਤੇ 68,000 ਦੀ ਸੱਜਰ ਮਹੀਂ ਮਿਲ ਜੂਗੀ, ਬਿਲਕੁਲ ਸਾਲ ਭਰ ਸੂਆ ਭਰ ਕਰਮਾਂ ਵਾਲੀ ਪੂਰਾ ਦੁੱਧ ਪਿਆ ਜੂ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਝੋਟੀ, ਪਰਸੋਂ ਤੜਕੇ ਦੀ ਸੂਈ ਆ ਜੀ।
ਅੱਗੇ ਆ ਗਏ। ਹਾਂ
ਜੇ ਉਹ ਜਿੱਡਾ ਵਿਖਾਲਾ ਫਿਰ ਤਾਂ 12, ਜਿਹੜਾ ਤੋਲ ਕੇ ਦੇਣਾ 9 ਕਿਲੋ ਕੰਡੇ ਤੇ।
ਹਾਂ, ਅੱਛਾ, ਝੋਟੀ ਦੂਜਾ ਅੱਜ ਕਿੰਨੇ ਦਿਨਾਂ ਦੇ ਵਿੱਚ?
ਹਾਂ, ਦੂਜਾ ਸੂਆ ਤੇ ਪਰਸੋਂ ਸੂਈ ਸੰਧੂ ਸਾਹਿਬ।
ਪਰਸੋਂ ਹੀ ਮਗਰ ਕੱਟੀ।
ਹਾਂ, ਬੱਚਾ ਵਿਖਾਉਣੇ, ਕੱਟੀ ਮਗਰ ਹੈ। ਹਾਂ, ਲੀਟਰਾਂ ਵਾਲਾ 10 ਤੇ ਕੰਡੇ ਵਾਲਾ 9।
ਲੈ ਵੀ ਬੋਲੇ ਬੂਲਾ ਜੇ।
ਹਾਂਜੀ ਹਾਂਜੀ ਹਾਂ, ਬੌਲਾ ਜੀ।
ਲਓ ਵੀ ਬੋਲੇ ਚ ਅਜੇ ਤੁਰੀ ਫਿਰਦੀ ਕਰਮਾਂ ਵਾਲੀ, ਠੀਕ ਆ ਜੀ, ਕਿਉਂਕਿ ਤੀਜਾ ਕੀ ਦਿਨ ਹੈ ਅੱਜ, ਕੱਟੀ ਮਗਰ ਦੂਜਾ ਸੂਆ ਤੇ ਇਸ ਵਕਤ 9 10 9 10 9 ਕਿਲੋ ਬੋਲੇ ਮੰਨ ਕੇ ਮੇਰਾ ਭਰਾ ਖਰੀਦੀ ਕਰ ਲਿਆ ਜੀ।
ਹਾਂਜੀ ਹਾਂਜੀ,
ਬਾਕੀ ਸਿੰਗ ਪੂਰਾ ਗੋਲ ਆ, ਬੂਥੀ ਬਾਥੀ ਬਹੁਤ ਸੋਹਣੀ ਆ ਮੈਂ ਦੀ ਝੋਟੀ ਦੀ ਤੇ ਵਜਨ ਵੇਟ ਬਹੁਤ ਆ, ਠੀਕ ਆ ਜੀ। ਕੋਈ ਲਿੱਸੀਆਂ ਫਿੱਕੀਆਂ ਮੱਝਾਂ ਨਹੀਂ ਗੀਆਂ। ਜੇ ਆਪਾਂ ਗੱਲ ਕਰੀਏ ਵੀ ਸਟਾਰਟਿੰਗ ਤੋਂ ਦਿਖਾਈਆਂ ਤੁਹਾਨੂੰ ਵੀ ਗੋਲੇ ਗਾਲੇ ਪੂਰੇ ਆ, ਮੱਝਾਂ ਪੂਰੀਆਂ ਪਲੀਆਂ ਪਲੀਤੀਆਂ ਨੇ।
ਆਹ ਸੰਧੂ ਸਾਹਿਬ ਬੱਚਾ, ਸੰਧੂ ਸਾਹਿਬ ਜੀ।
ਆ ਥੋੜਾ ਸੋਨੇ ਗਾਂਹ ਤੋਰ ਲਾ ਵੀਰ।
ਲਓ ਜੀ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ, ਬਾਕੀ ਸੋਨੇ ਦੁੱਧ ਕੋਈ 11 12 ਲੀਟਰਾਂ ਦਾ ਕੋਈ ਨਹੀਂ
ਸੰਧੂ ਸਾਹਿਬ, ਇੰਨਾ ਆਰਾਮ ਨਾਲ ਹੀ ਦੇਣਾ ਜੀ ਇਹਨੇ, ਬੋਲ 8-9 ਕਿਲੋ ਲਈ ਫਿਰਦੀ ਹੈ।
ਹੈ। ਹਾਂ, ਲਓ ਜੀ, ਠੀਕ ਆ ਜੀ।
ਹਾਂਜੀ,
ਆਹ ਡਿਜ਼ਾਈਨ ਡਿਜ਼ੂਨ ਚੰਗਾ ਵੈਸੇ ਝੋਟੀ ਦਾ।
ਮਾਨ ਮਿਲ ਸੱਜਣਾ ਦਾ ਬੱਚਾ ਜੀ।
ਸੈਕੰਡ ਟਾਈਮਰ, ਦੂਜਾ ਸੂਆ ਤੇ ਇੱਕ ਸਾਰ ਬਿਲਕੁਲ ਪੱਧਰ ਵਿਖਾਲਾ, ਠੀਕ ਆ ਜੀ। ਸੋ ਲੇਵੇ ਲੂਵੇ ਦੀ ਬਿਲਕੁਲ ਪੱਧਰ ਆ, ਚੈੱਕ ਕਰੋ, ਠੀਕ ਆ ਜੀ। ਸੋ ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਇਹਦੇ ਮਗਰ ਕੱਟੀ ਆ, ਫੀਮੇਲ ਕਾਫ। ਸੋ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਬਿਲਕੁਲ ਟਿਕਾਣੇ ਤੇ ਚੱਡਾ ਲੇਵਾ, ਠੀਕ ਆ ਜੀ। ਮਤਲਬ ਬਿਲਕੁਲ ਜਿਵੇਂ ਕੰਪੈਕਟ ਜੈਡਰ ਆ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ। ਸੋ ਇਹਦਾ ਬੱਚਾ ਕੋਈ ਤੁਹਾਨੂੰ ਦਿਖਾਈਏ ਆਪਾਂ, ਆਹ ਕੱਟੀ ਜਿਹਦੇ ਮਗਰ
ਠਾਉਣਾ ਬੱਚਾ ਨਾੜੂ ਤੇ ਸੰਧੂ ਸਾਹਿਬ, ਜੇ ਠਾਉਣਾ ਤਾਂ ਠਾ ਦਿੰਨੇ।
ਆ, ਕੋਈ ਗੱਲ ਹਾਂ,
ਖਲੋ ਜੀ, ਖਲੋ ਮਿੰਟ।
ਕੋਈ ਨਹੀਂ, ਕੋਈ ਨਹੀਂ।
ਉਹ
ਲਓ ਵੀ, ਠੀਕ ਆ। ਸੋ ਨਾੜੂ ਨਾਲ ਆ ਬੱਚੇ ਦੇ, ਠੀਕ ਆ, ਕੱਟੀ ਮਗਰ।
ਆ ਲੈ ਆ ਮੈਂ ਦਾ ਬੱਚਾ।
ਸੋ ਬਹੁਤ ਸੋਹਣਾ ਬੱਚਾ ਮਗਰ ਕੱਟੀ, ਠੀਕ ਆ ਜੀ। ਐਕਟਿਵ ਆ ਪੂਰੀ।
ਸੰਧੂ ਸਾਹਿਬ, ਸਫਾਈ ਵਿਖਾਇਆ ਝੋਟੀ।
ਹਾਂ
ਵੈਸੇ ਤਕਰੀਬਨ ਇੱਕ ਮੈਂ ਦੇ ਮਾੜੀ ਮੋਟੀ ਆਪਣੀ ਸਾਈਡ ਹੈਗੀ, ਕਿਸੇ ਮੈਂ ਨੂੰ 19 21 ਸਾਈਡ ਨਹੀਂ।
ਆ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਵੇਖੋ ਤੁਸੀਂ, ਠੀਕ ਆ ਜੀ। ਸੋਨੂੰ ਵੀਰੇ, ਕੀ ਮੰਗ, ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਸਵਾ ਦੀ ਦੇ ਦੀ।
ਸਵਾ ਦੀ।
ਹਾਂਜੀ, ਇੱਕ ਵੀਹ ਦੀ,
ਛੋਟਾ ਛਾਟਾ ਹੋਰ ਅੰਦਰ ਆਉਂਦੀ ਹੈ ਇੱਕੇ।
18 ਦੀ, 18 ਦੀ, 15 ਲੈਣਾ ਜੀ।
ਹਾਂ ਜਾਂ ਨਹੀਂ?
ਛੋੜ ਛਾੜ ਕਰ ਦਿਆਂਗੇ ਜਿਹੜਾ ਤੁਹਾਡਾ ਨਾਂ ਲਏਗਾ, ਸੰਧੂ ਦੀ ਵੀਡੀਓ ਵੇਖ ਕੇ ਆਏ।
ਅੱਛਾ, ਨਹੀਂ, ਨਾਂ ਕੀ ਲੈਣਾ, ਉਹ ਤਾਂ ਪਤਾ ਲੱਗ ਹੀ ਜਾਣਾ।
ਹੱਸਦੇ ਵੇ ਕਰ ਦਿਆਂਗੇ, ਮਾਨਦਾਨ ਕਰ ਦਿਆਂਗੇ।
ਬਾਕੀ ਕਰਦੀ ਮਾਨਤਾਨ। ਲਓ ਵੀ, ਇਹ ਝੋਟੀ ਇੱਕ 15 ਦੀ ਹੈ, ਬਾਕੀ ਫਿਰ ਵੀ ਮਾਨਤਾਨ ਹੋਊਗਾ। ਕੰਟੈਕਟ ਮੇਰਾ ਭਰਾ ਕਰ ਲਿਆ ਜੇ। ਸਫਾਈਆਂ ਸਫੂਈਆਂ ਬਹੁਤ ਆ ਝੋਟੀ ਨੂੰ, ਥੱਲਿਓਂ ਭਾਂਡੇ ਭੁੰਡੇ ਦੀ ਬੜੀ ਖਬਰਦਾਰ ਆ, ਠੀਕ ਆ ਜੀ।
ਹਾਂ,
ਸੋ ਬੋਲਾ ਹੀ ਕੋਈ 9 ਕਿਲੋ ਇਸ ਵਕਤ ਆ ਦੁੱਧ ਚਵਾਜੂ ਕਰਮਾਂ ਵਾਲੀ, ਇਹ ਵੀ ਚੰਗੀ, ਠੀਕ ਆ। ਤੇ ਆਹ ਬੱਚਾ ਕਿਹਦਾ?
ਇਹ ਤਾਂ ਉਹਦਾ ਸੰਧੂ ਸਾਹਿਬ ਨੂੰ ਧਾਰ ਮਾਰਨੀਆਂ ਆ ਮੈਂ ਦਾ।
ਠੀਕ ਹੈ, ਠੀਕ ਆ, ਲਾ ਦਿਓ ਬੱਚਾ, ਲਾ ਦਿਓ,
ਹਾਂਜੀ, ਬੱਚਾ ਨਾਲੇ ਚੰਗੀ ਤਰ੍ਹਾਂ ਅਗਲਾ ਵੇਖ ਲੂ ਵੀਰ।
ਠੀਕ ਆ।
ਹਾਂਜੀ ਸਰ, ਤੋਹਫਾ niliravi ਦਾ।
ਇੱਧਰ ਸੋਨੂੰ ਵੀਰ, ਇੱਕ niliravi ਦੀ ਆ ਝੋਟੀ ਆ।
ਚੰਗੀ ਸੇਵਾ ਕਰੂ ਤੇ 15, ਤੇ ਜੇ ਜਿੰਨਾ ਕੋ ਆਪਣੇ ਕਰੇਗਾ, ਜੇ ਉਹੋ ਜਿਹੀ ਸੇਵਾ ਕਰੇਗਾ ਜਿੰਨੀ ਕੋ ਆਪਣੀ।
ਆ ਇਹ ਵੀ ਸੂਈ ਆ, ਕਿੰਨੇ ਦਿਨ ਹੋ ਗਏ?
ਸੋਈ ਬਿਲਕੁਲ ਤਾਜੀ, ਕੱਟੇ ਹੀ ਮਗਰ ਜੀ, ਤਾਜੀ ਬਿਲਕੁਲ।
ਕੱਟੀ ਆ,
ਆਵੇ ਆ ਇੱਥੇ ਬੱਚਾ ਬੈਠਾ ਹੋਣੇ ਦਾ।
ਠੀਕ ਆ।
ਹਾਂਜੀ,
ਲਓ ਜੀ, ਮਗਰ ਕੱਟੀ ਆ। ਕਿੰਨੇ ਦਿਨਾਂ ਦੀ ਸੂਈ ਆ?
ਤਾਜੀ ਬਿਲਕੁਲ, 4 5 6 ਦਿਨਾਂ ਦੀ ਸੂਈ ਸੰਧੂ ਸਾਹਿਬ।
5-6 ਦਿਨਾਂ ਦੀ ਆ।
ਹਾਂ, ਕੱਚਾ ਸੰਧੂ ਸਾਹਿਬ, ਇਹ ਝੂਠ ਵਾਲਾ ਫਿਰ 12, ਤੇ ਜੇ ਕੰਡੇ ਤੇ ਨਹੀਂ ਲੈਣਾ ਲੀਟਰਾਂ ਵਾਲਾ ਫਿਰ 11 ਤੋਂ 10।
ਬੌਲਾ ਕੱਚਾ ਦੁੱਧ ਕਿੰਨਾ ਹੋਊਗਾ ਇਸ ਵਕਤ? ਹਾਂ ਹਾਂ ਹਾਂ,
ਹਾਂ, ਠੀਕ ਹੈ ਜੀ। ਹਾਂ, ਮੈਂ ਇੱਧਰ ਧਾਰਾਂ ਮਾਰ ਕੇ ਵਿਖਾ ਦਈਏ, ਬੜਾ ਚੋਣ ਚਾਣ ਲੱਗਾ ਝੋਟੀ ਨੂੰ।
ਠੀਕ ਆ। ਲਓ ਵੀ, ਝੋਟੀ ਇਹ ਵੀ ਪੂਰੀ ਖਬਰਦਾਰ ਆ, ਠੀਕ ਆ। ਚੱਡੇ ਚੋਟੇ ਦੀ ਸਾਫ ਸੁਥਰੀ ਆ ਕਰਮ ਵਾਲੀ।
ਸੰਧੂ ਸਾਹਿਬ, ਇੱਧਰ ਆਇਆ ਮਾੜਾ ਜਿਹਾ।
ਉਸ ਤੋਂ ਪਹਿਲਾਂ ਇੱਧਰ ਜਿਹੜੀ ਆਪਾਂ ਤੁਹਾਨੂੰ 8-7 ਕਿਲੋ ਵਾਲੀ ਮੱਝ ਦਿਖਾਈ ਸੀ 68,000 ਦੀ, ਆਹ ਧਾਰਾਂ ਚੋਣ ਜਾਣ ਤੁਸੀਂ ਇੱਕ ਵਾਰੀ ਮਾਰੋ ਮਾੜੀ ਝਾਤ। ਅਗਲੇ ਥਣਾਂ ਦੀ ਚੋਣ ਆ ਤੇ ਇਹ ਮਗਰਲੇ ਥਣਾਂ ਦੀ ਆ। ਇਹ ਇੱਕ ਸੈਂਪਲ ਜੇ ਆ, ਕਿਉਂਕਿ ਲੰਬੀ ਵੀਡੀਓ ਹੁੰਦੀ ਆ ਕਾਫੀ ਜ਼ਿਆਦੀ। ਚਵਾਈ ਕਿਸੇ ਪਸ਼ੂ ਦੀ ਮਾੜੀ ਨਹੀਂ ਕਿ, ਠੀਕ ਹੈ ਜੀ। ਜੇਕਰ ਆਪਾਂ ਇਹੋ ਕੰਮ ਕਰਨ ਬਹਿ ਗਏ ਤੇ ਥੋੜਾ ਜਿਹਾ ਕੰਮ ਜ਼ਿਆਦੀ ਹੋਰ ਲੈਂਥ ਵੱਧ ਜਾਊਗੀ। ਇਸ ਕਰਕੇ ਪਸ਼ੂ ਕੱਲੇ ਕੱਲੇ ਨਾਲੋਂ ਇੱਕੋ ਗੱਲ ਦੱਸ ਦਾਂਗੇ ਵੀ ਚੋਣ ਸਾਰੇ ਪਸ਼ੂ ਚੰਗੇ ਆ, ਜਿਹੜੇ ਵੀਰ ਕਿਸੇ ਨੇ ਕਿਤੇ ਆਣ ਕੇ ਤਸੱਲੀ ਕਰਨੀ ਹੈ ਕਰ ਸਕਦਾ। ਸੋ ਦੂਜੇ ਸੂਬੇ ਝੋਟੀ ਤੁਹਾਨੂੰ ਦਿਖਾ ਰਹੇ ਆ, ਕਰੋ ਚੈੱਕ, ਠੀਕ ਆ ਜੀ।
ਇੱਕ ਥਾਂ ਚੁੰਗ ਲੈਂਦੇ।
ਸੋ niliravi ਦੀ ਝੋਟੀ ਮਗਰ ਕੱਟੀ ਆ, ਫੀਮੇਲ ਕਾਫ।
ਸੰਧੂ ਸਾਹਿਬ, ਆਹ ਕੱਟੀ ਬੈਠੀ ਆਵੇ ਇੱਧਰ ਜੇ।
ਠੀਕ ਆ, ਕੱਟੀ।
ਹਾਂਜੀ ਹਾਂਜੀ,
ਠੀਕ ਹੈ ਜੀ, ਇੱਕ ਮਿੰਟ ਸੋਨੇ, ਆਹ ਕੱਟੀ ਆ, ਠੀਕ ਹੈ ਜੀ। ਵੀ ਚੌ ਪੰਜਾਂ ਕੁ ਦਿਨਾਂ ਦੀ ਕਿੰਨੇ, 9 ਕਿ 10 ਕਿਲੋ?
10 ਕਿਲੋ ਹੀ ਤੋਲ ਕੇ ਦੇਣਾ।
ਲਓ ਜੀ, 9-10 ਕਿਲੋ ਜਿਹੜਾ ਪੂਰਾ ਤੋਲ ਕੇ ਆ। ਨਿਸ਼ਾਨੀਆਂ ਮਾਰਕਿੰਗ ਪੂਰੀ ਆ ਗਈ ਇਹਦੇ ਚ।
ਮੈਂ ਕਿਹਾ ਸੰਧੂ ਸਾਹਿਬ ਕਮੀ ਨਹੀਂ ਕਿ ਝੋਟੀ ਹੈਗੀ।
ਹਾਂ, ਲਓ ਜੀ, ਠੀਕ ਹੈ ਜੀ।
ਬਸ ਪਤਾ ਹੀ।
ਸੋ ਅੱਖਾਂ ਤੋਂ ਲੈ ਕੇ ਜੇਕਰ ਫੇਸ ਦੀ ਗੱਲ ਕਰੀਏ, ਚਾਰੇ ਪੈਰ ਤੇ ਪਿੰਡਾ ਬਿਲਕੁਲ ਕਰਮ ਵਾਲੀ ਦਾ ਪਤਲਾ। ਸੋ ਚੱਡੇ ਲੇਵੇ ਦੀ ਇਹ ਵੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਸੰਧੂ ਸਾਹਿਬ ਆ ਬੱਚਾ ਵਿਖਾਇਆ ਜੇ, ਪਿਓਰ ਬੱਚਾ ਮਗਰ ਜੀ।
ਕੱਟੀ ਮਗਰ ਆ ਗਈ ਆ। ਚਲੋ ਇਹ ਵੀ ਵਾਧੇ ਦਾ ਕੰਮ ਹਨਾ।
ਹਾਂਜੀ ਹਾਂਜੀ, ਕੱਟੇ ਬੜਾ ਚੋਣ ਲੱਗਾ ਸੰਧੂ ਸਾਹਿਬ ਇਹਨੂੰ।
ਹਾਂ, ਬਹੁਤ ਪਿਆਰੀ ਹੈ ਕੱਟੀ ਮਗਰ। ਲਓ ਜੀ, ਕਰੋ ਚੈੱਕ, ਠੀਕ ਆ।
ਇੱਧਰ ਦੀ ਇਹਨੂੰ ਭੀੜੀ ਕਰੀ ਯਾਰ।
ਲੈ ਵੀ ਸੋਨੂੰ ਵੀਰ, ਚੰਗੀ ਆ ਝੋਟੀ, ਇਹਦਾ ਕੀ ਲੈਣ ਦੇਣ?
ਡੇਢ ਦੀ ਦੇ ਦਈਏ।
ਰੇਟ ਦੀ ਕੀ ਗੱਲ, ਮਗਰ ਕੱਟੀ ਆ ਗਈ ਹੈ?
ਹਾਂਜੀ ਹਾਂ, ਕੱਟੀ ਆ ਗਈ, ਚੰਗੀ ਐ ਸੰਧੂ ਸਾਹਿਬ, ਪਿੱਛਾ ਪੁੱਛਾ ਬੜਾ, ਬੜੇ ਚੰਗੇ ਇਲਾਕੇ ਦੀ ਹੈ।
ਹਾਂ, ਨਹੀਂ ਬਾਕੀ ਕਿਹੜਾ ਮਾੜੀਆਂ, ਬਾਕੀ ਤਾਂ ਦੇ ਰਹੇ ਆ।
ਹਾਂ ਨਹੀਂ, ਸਾਰੀਆਂ ਚੰਗੀਆਂ।
ਹਾਂ,
ਬਾਕੀ ਸੰਧੂ ਸਾਹਿਬ ਦੁੱਧ 10 ਕਿਲੋ ਬੋਲਾ, ਜੇ ਝੂਠ ਵਾਲਾ ਫਿਰ 14 15 ਵੀ ਹੁੰਦਾ।
ਸਹੀ ਮੁੱਲ ਕਰ ਦਈਏ। ਚੱਲ ਦੁੱਧ ਕਰਮ ਵਾਲੀ ਭਾਵੇਂ 11 ਭਰਾਵੇ ਭਾਵੇਂ 12 ਭਰਾਵੇ, ਜਾਇਜ਼ ਕਰ ਦਈਏ, ਤੀਹੋਂ ਅੰਦਰ ਦਈਏ ਜਿੰਨੇ ਦੀ ਦੇਣੀ।
32 32 ਦੀ ਦੇ ਦੀ, ਜਿੰਨੇ ਦੀ ਮਰਜ਼ੀ ਦੇ ਦਿਓ, ਫਿਰ ਗੱਲ ਜਿਹੜੀ ਜੇ ਤੁਸੀਂ ਆ ਹੀ ਗਏ।
ਆਹੋ, ਮੈਂ ਕਰਕੇ ਆਪੇ ਦੇ ਦੇ ਮਾਨਤਾ ਹੈ।
28 ਦੀ ਦੇਣੀ ਹੈ ਸੰਧੂ ਸਾਹਿਬ, 28 ਦੀ।
28 ਦੀ।
ਹਾਂ 28 ਦੀ, ਸ਼ੋਰ ਕਰਨੀ ਸ਼ੋਰ।
ਲੈ ਵੀ ਇਹ 28,000 ਦੀ, ਠੀਕ ਆ ਜੀ, ਇੱਕ 28 ਦੀ ਇਹ ਝੋਟੀ ਮਿਲ ਜੂਗੀ। ਤੇ ਬਾਕੀ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਸੋ ਡਿਜ਼ਾਈਨ ਡਿਜ਼ੂਨ ਚੰਗਾ ਇਹ ਝੋਟੀ ਦਾ। ਸੋ ਚੱਡੇ ਚੁੱਡੇ ਦੀ ਸਾਫ,
ਸੰਧੂ ਸਾਹਿਬ ਵਜਨ ਵੇਖੋ, ਕੱਦ ਵੇਖੋ ਝੋਟੀ ਦਾ, ਚੋਣ ਬੜਾ ਲੱਗਾ ਝੋਟੀ ਨੂੰ।
ਠੀਕ ਆ।
ਸੰਧੂ ਸਾਹਿਬ ਆਹ ਤੜਕੇ ਸੂਈ ਆ, ਜੇਰ ਜੁਰ ਸੁੱਟਤੀ ਬੋਰੀ।
ਬੂਰੀ ਆ ਗਈ, ਮਗਰ ਕੱਟਾ।
ਹਾਂਜੀ, ਆਹ ਬੱਚਾ ਜੀ ਮਗਰ ਕੱਟਾ ਜੀ।
ਲਓ ਵੀ ਮਗਰ ਕੱਟਾ, ਬੂਰੀ ਮੱਝ ਤੁਹਾਨੂੰ ਦਿਖਾ ਰਹੇ ਆ।
ਆ ਆਇਆ ਜੀ ਮੜਾ।
ਅੱਜ ਤੜਕੇ ਸੂਈ ਆ, ਜੇਰ ਪਾਤੀ।
ਹਾਂਜੀ ਅੱਜ ਹਾਂ ਜੇਰ ਪਾਤੀ।
ਲਓ ਜੀ, ਠੀਕ ਆ। ਆਹ ਦੇਖੋ ਜੀ, ਠੀਕ ਆ।
ਬਸ ਬਸ।
ਸੋ ਬੂਰੀ ਮੱਝ ਆ, ਠੀਕ ਆ ਜੀ, ਅੱਜ ਮਾਰਨਿੰਗ ਹੀ ਸੂਈ ਆ।
ਹਾਂਜੀ, ਮਾਰਨਿੰਗ ਸੂਈ
ਤੇ ਵੈਸੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੱਤੀਆਂ ਨੇ। ਭੂਰ ਛੱਟੇ ਦਾ ਮਤਲਬ ਵੀ ਕੋਈ ਨਹੀਂਗਾ। ਸੋ ਚੱਡੇ ਲੇਵੇ ਦੇ ਉੱਪਰ ਨਿਸ਼ਾਨ ਡੱਬ ਡੁੱਬ ਤੁਸੀਂ ਵੇਖੋਗੇ, ਮਗਰਲੇ ਪੈਰ ਅਗਲੇ ਪੈਰ ਧੁੱਪੇ ਆ। ਸੋ ਮੱਝ ਮੀਡੀਅਮ ਜੀ ਹਾਈਟ ਦੇ ਵਿੱਚ ਆ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਬੂਰੀ ਮੱਝ ਆ। ਬਾਕੀ ਸਿੰਗ ਸੁੰਗ ਤੁਸੀਂ ਵੇਖੋਗੇ, ਬਣਤਰ ਆ ਜਿਹੜੀ ਆ ਸਿੰਗਾਂ ਦੀ, ਠੀਕ ਆ, ਠੀਕ ਆ। ਇਹਦਾ ਸੋਨੂੰ ਵੀਰੇ ਮੰਗ ਕੀ ਡਿਮਾਂਡ
80 ਦੇ ਦੀ, 80 ਦੀ,
ਹੈ? ਨਹੀਂ, ਸਹੀ ਜੀ ਕਰਕੇ ਦੇ ਦਈਏ ਹੈ।
75 ਦੀ, 75,
ਮੈਂ ਨਾ ਹੋਰ ਵੀ ਹੁੰਦੀ ਕੋਈ ਲਾਗੇ ਰੱਖ ਕੇ 72
72,000 ਰੁਪਇਆ ਲੈਣਾ ਹੈ। ਹਾਂ 10 ਕਿਲੋ ਦਿੱਤੀ ਜੀ, ਭਾਵੇਂ ਕੋਈ ਡੇਅਰੀ ਵਾਲਾ ਲੈ ਲੇ, ਭਾਵੇਂ ਘਰ ਵਾਲਾ ਲੈ ਲੇ।
72 ਦੀ ਦੇ ਦਈਏ, ਠੀਕ ਆ।
ਹਾਂ ਜੇਰ ਦੀ ਆਪਣੇ ਕੋਲ ਵੀਡੀਓ ਬਣੀ ਹੈਗੀ, ਜਿੰਨੇ ਵੇਖਣੀ ਵੇਖ ਸਕਦਾ।
ਲਓ ਵੀ ਬੂਰੀ ਮੱਝ ਆ, ਠੀਕ ਆ ਜੀ। ਤੇ ਬਾਕੀ ਨਾਰਮਲੀ ਮੱਝਾਂ ਦੁੱਧ ਕਾਫੀ ਚੰਗਾ ਚਵਾ ਜਾਂਦੀਆਂ ਨੇ, ਬੂਰੀ ਮੱਝ ਆ ਤਾਂ ਦੁੱਧ ਗਰਮ ਵਾਲੀ ਨੇ ਭਾਵੇਂ ਕੋਈ ਚੰਗੀ ਸੇਵਾ ਵਾਲੀ ਤੇ 10-11 ਲੀਟਰ ਚਵਾਈ ਚੱਲੇ ਹੈ।
ਗਾਲਾ ਕਰਦੀ ਵੀ ਜੇ ਤੰਦਰੁਸਤ ਜੇ, ਠੀਕ ਹੈ ਜੀ। ਸੰਧੂ ਸਾਹਿਬ ਵਿਖਾਇਆ ਜੀ, ਗਾਲਾ ਕਰਦੀ ਤੰਦਰੁਸਤ ਹੈ ਇਸ ਟਾਈਮ।
ਹਾਂ, ਮੂੰਹ ਦੰਦ ਖੁਰ ਦੀ ਪੂਰੀ ਕਾਇਮ ਆ।
ਫਿਰ ਹਾਂ ਕਿਰਪਾ ਜੀ ਮਾਰੇ ਪੂਰੀ, ਠੀਕ ਹੈ ਜੀ।
ਹਾਂ, ਆਹ ਦੇਖੋ ਜੀ।
ਹਾਂਜੀ
ਠੀਕ ਆ। ਸੋ ਸੂਈ ਸਵਾਈ ਆ, ਥੋੜੀ ਜਿਹੀ ਠੱਪੀ ਆ ਕਰਮਾਂ ਵਾਲੀ, ਠੀਕ ਆ ਜੀ। ਸੂ ਸਵਾ ਕੇ ਕਰਮਾਂ ਵਾਲੀ ਸਿੱਧੀ ਸੁੱਧੀ ਹੋਊਗੀ ਇਹ 5-7 ਦਿਨਾਂ ਦੇ ਵਿੱਚ। ਕਟਾ ਕਾਫੀ ਸੋਹਣਾ, ਮਗਰ ਬੂਰਾ ਕਟਾ ਆ ਗਿਆ। ਤੇ ਇਸ ਤੋਂ ਬਾਅਦ ਵੀਰ ਸੋਨੂੰ ਇੱਕ ਆਹ ਝੋਟੀ ਸਟੇਟ ਪਟੇ 'ਚ ਆ ਗਈ ਹੈ ਨਾ, ਬਹੁਤ ਪਿਆਰੀ ਝੋਟੀ ਆ।
ਸੰਧੂ ਸਾਹਿਬ ਤੋਹਫਾ ਹੀ ਲਿਆਂਦਾ ਝੋਟੀ। ਹਾਂ, ਚੰਗੀ ਤਰ੍ਹਾਂ ਵਿਖਾਓ ਤਸੱਲੀ ਨਾਲ।
ਕਿੰਨਵਾਂ ਦੂਜਾ ਸੂਆ, ਅੱਜ ਕਿੰਨੇ ਦਿਨ ਹੋ ਗਏ ਆ?
ਕੱਟ ਦੂਜਾ ਸੂਆ, ਕੱਟਾ ਮਗਰ ਹੀ। ਅੱਜ ਇਹਨੂੰ ਚੌਥਾ ਡੰਗ ਜੀ, ਉਹ ਬੱਚਾ ਨਾੜੂ ਵਾਲਾ।
ਠੀਕ ਆ ਬਈ।
ਹਾਂਜੀ
ਲਓ ਵੀ ਅੱਜ ਚੌਥਾ ਡਾਂਗਾ, ਮਗਰ ਕੱਟਾ ਮੇਲ ਕਾਫ, ਕੱਟੀ ਆ ਮਗਰ ਮੇਲ ਕਾਫ ਆ।
ਹਾਂਜੀ, ਨਹੀਂ ਕੱਟਾ ਸੰਧੂ ਸਾਹਿਬ। ਹਾਂਜੀ,
ਠੀਕ ਆ ਬਈ।
ਆ ਜਾਓ ਪੁੱਤ, ਵਿਖਾਓ ਬੱਚੇ। ਸੰਧੂ ਸਾਹਿਬ ਆ ਵਿਖਾਇਆ ਹੈ ਬੱਚਾ।
ਬੋਲਾ ਬੋਲਾ ਕਿੰਨਾ ਹੋਊਗਾ ਸੋਨੂੰ ਵੀਰੇ ਉਹਨਾਂ ਦੇ ਥੱਲੇ?
ਸੰਧੂ ਸਾਹਿਬ ਉਹੀ ਗੱਲ ਫਿਰ ਆ ਜਾਂਦੀ ਵੀ ਵੀਡੀਓ ਵੀਰ ਲੋਕ ਆਖਣਗੇ ਵੀ ਸਾਨੂੰ ਆਦਾ ਝੂਠ ਮਾਰਦਾ।
ਹਾਂ
ਸਾਰੇ ਇੱਕੋ ਜਿਹੇ ਵੀਰ ਨੇ, ਉਂਝ 12 13 ਬੋਲਿਆ ਝੂਠ ਵਾਲਾ, ਜਿਹੜਾ ਸਹੀ ਤੋਲ ਕੇ ਦੇਣਾ 10 ਕਿਲੋ।
ਹਾਂ, ਅੱਛਾ, ਨਹੀਂ ਆਪਾਂ ਝੂਠ ਵਾਲਾ ਕੰਮ ਹੀ ਨਹੀਂ ਨਾ ਕਰਨਾ।
ਨਹੀਂ ਆਪਾਂ ਕਰਦੇ ਨਹੀਂ, ਆਪਾਂ ਤਾਂ ਤੁਹਾਨੂੰ ਆਖਿਆ ਵੀ ਕੰਡੇ ਦਾ ਆਫਰ ਦੇਤੇ ਹੀ, ਤੂੰ ਵੱਡੀ ਤੇ ਹੁਣ ਗੱਲ ਹੀ ਨਹੀਂ ਕੋਈ।
ਹਾਂ ਚਲੋ ਉਸ ਤੋਂ ਬਾਅਦ ਤਾਂ ਕੋਈ ਗੱਲ ਹੀ ਨਹੀਂ ਨਾ ਰਹਿ ਗਈ।
ਹਾਂ ਹਾਂ,
ਲਓ ਵੀ ਇਹ ਕਿੰਨਾ ਹੁਣ 9 ਕੇ
ਜੇ ਤੋਲਣਾ ਕੰਡੇ ਤੇ 9 ਹੈ, ਝੱਗ ਝੁੱਗ ਵਾਲਾ ਫਿਰ 11 12 ਤੋਲਦੀ।
ਆ? ਠੀਕ ਆ, ਠੀਕ ਆ।
ਠੀਕ ਆ ਜੀ।
ਵਿਖਾਲਾ ਬੂਲਾ ਦਾ 11 11 12 ਦਾ ਹੀ ਆ।
11 11 ਦਾ ਦੁੱਧ 14 ਕਿਲੋ ਝੋਟੀ ਦਊਗੀ ਸੰਧੂ ਸਾਹਿਬ, ਬੜਾ ਚੋਣ ਚਾਣ ਕੱਟੀ ਨੂੰ ਲੱਗਾ।
ਠੀਕ ਆ। ਲਓ ਵੀ ਕੱਟੀ ਮਗਰ ਆ, ਠੀਕ ਆ ਜੀ।
ਆਂਦੀ ਮੈਂ ਹੀ ਆ ਜਿੰਨੀ ਹੈਗੀ ਆ।
niliravi ਦੀ ਇਹ ਝੋਟੀ ਤੁਹਾਨੂੰ ਦਿਖਾ ਰਹੇ ਆ, ਦੂਜਾ ਸੂਆ ਸੂਈ ਹੈ, ਕੋਈ 2 ਤੋਂ 4 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ। ਤੇ ਬਾਕੀ ਝੋਟੀ ਬਹੁਤ ਸੋਹਣੀ ਆ, ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਤੁਸੀਂ ਕਰੋ ਚੈੱਕ, ਠੀਕ ਆ ਜੀ। ਮਾਰਕਿੰਗ ਤੁਹਾਡੇ ਸਾਹਮਣੇ ਆ, ਥਣ ਪੂਰਾ ਮੁੱਠੀ ਆ ਤੇ ਬਿਲਕੁਲ ਪੱਧਰ ਵਿਖਾਲਾ ਇੱਕ ਸਾਰ। ਸੋ niliravi ਦੇ ਵੀ ਕਾਫੀ ਭਰਾ ਸ਼ੌਂਕ ਰੱਖਦੇ ਆ, ਠੀਕ ਆ ਜੀ। ਸੋ niliravi ਪਸ਼ੂ ਨਿਕਲਦੇ ਬਹੁਤ ਘੱਟ ਆ ਵੈਸੇ, ਸਟੇਟ ਪਟੇ ਦੇ ਵਿੱਚ ਆ। ਮੂੰਹ ਦੀ ਵੀ ਕਰਮ ਵਾਲੀ ਪੋਲੀ ਮਿੱਠੀ ਆ ਤੁਹਾਡੇ ਸਾਹਮਣੇ, ਠੀਕ ਆ।
ਸੰਧੂ ਸਾਹਿਬ ਕੋਈ ਉਂਗਲ ਨਹੀਂ ਕਰ ਸਕਦਾ ਇਹਦੇ ਵੱਲ ਨੂੰ, ਵੀ ਇਹਦੇ 'ਚ ਆਹ ਕਮੀ ਹੈਗੀ।
ਤੇ ਬੜੀ ਪਿਆਰੀ ਝੋਟੀ ਹੈ, ਸ਼ਕੀਨ ਬਹੁਤ ਜ਼ਿਆਦੀ, ਇੱਕ ਸਿੰਗ ਵਾਈਟ ਆ ਗਿਆ ਹੈ। ਠੀਕ ਹੈ, ਬੰਨੋ ਵੀ ਸੋਨੂੰ
ਮਾੜੀ ਵਿਖਾਉਣੀ ਆ ਸੰਧੂ ਸਾਹਿਬ ਧਾਰਾਂ ਇਹਦੀਆਂ।
ਵਿਖਾ ਦਿਓ ਧਾਰਾਂ
ਮੁੱਲ ਦੱਸ ਦਈਏ,
ਨਾ। ਦੱਸੋ ਸੋਨੂੰ ਵੀਰੇ ਡਿਮਾਂਡ ਮੁੱਲ ਵੀ ਦੱਸ ਦੇ ਇੱਕ ਵਾਰੀ ਪਹਿਲਾਂ ਹੈ।
ਸਵਾ ਦੀ ਦੇ ਦਈਏ,
ਸਵਾ ਦੀ ਦੇ ਦਿਓ,
ਦੇ ਦਈਏ ਫਿਰ ਦੇ ਦਿੱਤੀ ਤੇ
ਸਵਾ ਦੀ ਦੇ ਦਿਓ, ਪਰ ਆਪਾਂ ਦੇਣੀ ਜਾਇਜ਼ ਆ ਤੇ ਸਵਾ ਦੀ ਚਲੋ ਭਾਵੇਂ ਕੋਈ 1.55 ਮੰਗੀ ਚਲੋ ਰਾਹ ਦਈਏ ਆਪਾਂ, ਉਹ ਵੀ ਜਿਹੜਾ ਕਿਤੇ ਭੈਣ ਭਰਾ ਸੌਦਾ ਕਰਨ ਵਾਲਾ ਬਣੇ।
1.20 ਦੀ ਦੇ ਦਈਏ ਸੰਧੂ ਸਾਹਿਬ, ਵੀ ਜਿਹੜਾ ਪਟਾਕਾ ਪੈ ਜੇ ਮਿੰਟ 'ਚ।
ਬਸ ਬਈ ਲਗਾਉਣ ਦਾ ਸਪੋਰਟ ਹੀ ਕੰਮ ਕੇ ਆ।
ਹਾਂਜੀ ਸੰਧੂ ਸਾਹਿਬ 18 ਦੀ ਝੋਟੀ ਦੇ ਦਾਂਗੇ।
18 ਦੀ ਹੋਰ ਵੀ ਥੋੜਾ ਜਿਹਾ ਹੋਰ ਨਿੱਕਾ ਜਿਹਾ ਪ੍ਰੇਮ ਮੁਹੱਬਤ ਹੋਰ ਦੇ, ਨਿੱਕਾ ਜਿਹਾ 16 ਦੀ
ਹਾਂ ਨਿੱਕੀ ਜੀ 16 ਦੀ ਦੇ ਦਾਂਗੇ ਬਸ। ਹਾਂ ਲਾਸਟ ਛੋਟ ਕਰਨੀ ਖੁਸ਼ੀ ਨਾਲ ਸੰਧੂ ਸਾਹਿਬ।
ਕਰਦੇ ਆ ਜੇ ਮਾਲਕੋ। ਲਓ ਵੀ ਇਹ 16 ਦੀ ਝੋਟੀ ਮਿਲ ਜੂਗੀ, ਇੱਕ 16 ਦੀ, ਠੀਕ ਆ। ਬਾਕੀ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਆ। ਆਹ ਦੇਖੋ, ਸੋ ਇੱਕ ਧਾਰ ਤਾਂ ਵੇਰਕੇ ਨੂੰ ਜਾਂਦੀ ਕਿ ਨਹੀਂ?
ਸੰਸੋ ਬਾਲਾ ਚੋਣ ਲੱਗਾ ਕੱਟੀ ਨੂੰ।
ਠੀਕ ਆ ਜੀ, ਠੀਕ ਆ।
ਆ ਲੈ ਆਏ ਮਾੜਾ ਪਿੱਛੋਂ ਵਿਖਾਇਆ ਜੀ। ਬਸ ਕੋਈ ਨਹੀਂ ਵਿਖਾਇਆ।
ਚਲੋ ਜੀ, ਠੀਕ ਆ। ਲਓ ਵੀ ਇਹ ਦੋਸਤੋ ਝੋਟੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ 1.16 ਦੀ ਮਿਲ ਜੂਗੀ, ਠੀਕ ਆ।
16 ਦੀ, ਹਾਂਜੀ।
ਸੋ ਇਹ ਅੱਜ ਮਾਲ ਹੈ, ਅੱਜ ਪਸ਼ੂ ਆ ਵੀਰ ਸੋਨੂ ਹੁਣਾਂ ਦੇ ਕੋਲ ਟੋਟਲ ਸਾਰੇ ਵਿਖਾ ਦਿੱਤੇ ਆ ਵੀਰ ਸੋਨੂ, ਕੋਈ ਰਹਿ ਤੇ ਨਹੀਂ ਗਿਆ?
ਹਾਂਜੀ ਹਾਂਜੀ। ਨਹੀਂ, ਕਿਰਪਾ ਮਾਰ ਹੋ ਗਈਆਂ ਜੀ ਸਾਰੀਆਂ।
ਠੀਕ ਆ ਵੀਰੇ। ਲਓ ਵੀ ਵੱਡੀ ਗਿਣਤੀ ਦੇ ਵਿੱਚ ਕੋਈ 8-10 ਨਗ ਜਿਹੜੇ ਆ ਆਏ ਗਏ ਰਹਿੰਦੇ ਆ।
ਹਾਂਜੀ, ਨੰਬਰ ਆ
ਬਾਕੀ ਮੇਰਾ ਭਰਾ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਤੇ ਸੋਨੂੰ ਇੱਕ ਨੰਬਰ ਵੀਰ ਕਰਦੇ ਸਾਂਝੇ।
ਤਸੱਲੀ ਕਰਕੇ। ਸੰਸਾ ਨੰਬਰ 98559 17707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਹਾਂ ਆ ਆ
ਹੱਥ ਜੋੜ ਕੇ ਬੇਨਤੀ, ਸੋਇਆ ਸੋਇਆ ਮਾਲ ਵੇਖ ਕੇ ਲਿਜਾਓ ਵੀਰ ਜੀ, ਮਗਰੋਂ ਉਲਾਮਾ ਦੇਣਾ ਇੱਕ ਦੂਜੇ ਨੂੰ, ਠੀਕ ਹੈ ਜੀ।
ਆ ਹਾਂ, ਬਿਲਕੁਲ ਬਿਲਕੁਲ ਨਾ, ਬਿਲਕੁਲ ਬਿਲਕੁਲ।
ਚੋਰ ਠੱਗ ਕਹਿਣਾ ਕਿਸੇ ਨੂੰ ਕਾਹਤੋਂ ਕਹੀ ਜਾਣਾ ਆਪਾਂ, ਠੀਕ ਹੈ। ਜਦੋਂ ਅਸੀਂ ਆਫਰ ਦਿੰਦੇ, ਸੂਈਆਂ ਸਵਾਈਆਂ ਵੇਖ ਕੇ ਲਿਜਾਓ, ਠੀਕ ਹੈ ਜੀ। ਇਹਦੇ ਰੋਕ ਟੋਕ ਹੀ ਨਹੀਂ ਜੀ, ਜਿਹਨੂੰ ਕਿਸੇ ਨੂੰ ਵਾਰਾ ਖਾਂਦੀਆਂ ਲੈ ਜੇ, ਨਹੀਂ ਖਾਂਦੀਆਂ ਰਹਿਣ ਦੇ।
ਵੀ ਜਦੋਂ ਕਿਸੇ ਨੂੰ ਰੋਕ ਟੋਕ ਹੀ ਨਹੀਂ ਆਪਣੇ ਭੈਣ ਭਰਾ ਨੂੰ। ਬਿਲਕੁਲ,
ਇੱਥੇ ਕਿਹੜਾ ਵੀ ਕਿਸੇ ਨੇ ਧੱਕੇ ਨਾਲ ਬਦਲ ਦਾ ਦੇਣੀਆਂ ਕਿਸੇ ਨੂੰ, ਠੀਕ ਹੈ ਜੀ।
ਬਸ ਬਸ ਬਸ।
ਹਾਂ
ਲਓ ਵੀ ਮਾਲ ਦੋਸਤੋ ਆਓ, ਪਸੰਦ ਕਰੋ, ਸਿਲੈਕਟ ਕਰੋ, ਚੋ ਕੇ ਵੇਖੋ, ਠੀਕ ਆ ਜੀ, ਪਾਸ ਕਰੋ।
ਹਾਂ, ਸੰਧੂ ਸਾਹਿਬ ਹੁਣ ਝੋਟੀ ਪਸਮੀ ਮਾੜੀ ਹੀ ਖਾਇਆ।
ਬਾਕੀ ਚੰਗੀ ਆ ਝੋਟੀ, ਬਾਕੀ ਕੱਟੀ ਬਹੁਤ ਪਿਆਰੀ ਆ, ਬਾਕੀ ਨਸਲ ਬਰੀਡ ਆ ਤੇ ਜਾਇਜ਼ ਰੇਟ ਦੇ ਵਿੱਚ ਆ।
ਹਾਂ, ਬਾਹਲੀ ਕੱਟੀ ਕੰਮ ਦੀ ਆ ਸੰਧੂ ਸਾਹਿਬ। ਹੋਈ
ਬਹੁਤ ਸੋਹਣੀ ਪਲੀ ਪ੍ਰੀਤੀ ਕੱਟੀ ਝੋਟੀ ਆ, ਮਗਰ ਵੀ ਕੱਟੀ ਆ, ਠੀਕ ਆ ਜੀ।
ਆ ਲੈ ਜੀ ਝੋਟੀ ਦਾ ਬੱਚਾ ਕੁਲਦੀਪ
ਸੋ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਤੁਹਾਨੂੰ ਨਗ ਦਿਖਾਉਣੇ ਸੀਗੇ, ਚੰਗੇ ਪਸ਼ੂ ਆ।
ਫੜੀ। ਉਹ ਝੋਟੀ ਲਿਆਉਣੀ ਕੱਢ ਕੇ ਨੀਲੀ ਰਾਵੀ, ਉੱਥੇ ਲੈ ਚੱਲਣ ਲੰਬੂ ਜਾਣਾ ਦੋਵਾਂ ਬੱਚਿਆਂ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਉਹ ਆ ਇੱਕ ਮੰਨਿਆ ਪਹਿਲਾਂ ਉਹ ਦੋ।